ਮਿੱਤਰੋ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਆਪਾਂ ਇਹ ਸ਼ੁਰੂਆਤ ਕੀਤੀ ਆ ਲੰਬੀ ਹਲਕੇ ਦੇ ਪਿੰਡ ਪੰਜਾਵੇ ਤੋਂ। ਪੰਜਾਵਾ ਸਟੱਡ ਫਾਰਮ ਵਾਲਿਆਂ ਦੇ ਦੋ ਤੁਹਾਨੂੰ ਬਹੁਤ ਜ਼ਿਆਦਾ ਖੂਬਸੂਰਤ ਸਾਨੀ ਘੋੜੇ ਦਿਖਾਉਣ ਲੱਗੇ ਆ। ਪਹਿਲਾਂ ਤਾਂ ਮੋਟੇ-ਮੋਟੇ ਜੇ ਟ੍ਰੇਲਰ ਤੇ ਨਿਗਾਹ ਮਾਰ ਲਓ। ਇੱਕ ਤਾਂ ਨੁਕਰਾ ਘੋੜਾ ਗਾ ਮਿੱਤਰੋ, ਸ਼ੋਅ ਵਿਨਰ, ਚੈਂਪੀਅਨ, ਸਪੌਟਲੈਸ ਬਾਦਸ਼ਾਹ, ਡੋਡਾਂ ਵਾਲੇ ਪ੍ਰਿੰਸ ਦਾ ਬੱਚਾ ਗਾ ਮਿੱਤਰੋ ਇਹ। ਤੇ ਨਿਗਾਹ ਮਾਰੋ ਘੋੜੇ ਕਿੰਨੀ ਤੁਸੀਂ, ਖੂਬਸੂਰਤੀ ਪ੍ਰਮਾਤਮਾ ਨੇ ਇਹਨੂੰ ਜਮਾਂ ਐਨ ਤੁੰਨ ਤੁੰਨ ਕੇ ਭਰੀ ਆ। ਇਹਦੇ 'ਚ ਗੁਲਾਬੀਪਣ ਬੜਾ, ਨੈਚੁਰਲ ਸਪੌਟਲੈਸ ਆ। ਕੱਦ ਵੀ ਇਹਦਾ ਮਿੱਤਰੋ ਛਿਆਹਠ ਪਲੱਸ ਆ। ਗਰਦਨ ਦੀ ਲੰਬਾਈ ਤੁਸੀਂ ਦੇਖ ਸਕਦੇ ਹੋ, ਓਵਰਆਲ ਜਿਹੜੀ ਇਹਦੀ ਲੈਂਥ ਆ ਉਹ ਨਿਗਾਹ ਮਾਰੋ। ਮੈਂ ਇਹ ਕਹਿਣਾ ਵੀ ਪਰਮਾਤਮਾ ਨੇ ਕੋਈ ਕੱਚ ਹੀ ਨਹੀਂ ਛੱਡੀ। ਸੋ ਘੋੜਾ ਸੋਹਣਾ ਤਾਂ ਹੈ ਹੀ ਤੇ ਰਿਜ਼ਲਟ ਵੀ ਇਹਨੇ ਆਪਦੇ ਪ੍ਰੂਵ ਕਰਕੇ ਦਿਖਾਏ ਆ। ਤੁਸੀਂ ਯਕੀਨ ਨਹੀਂ ਮੰਨਣਾ, ਪੱਕੀਆਂ ਮਾਰਵਾੜੀ ਘੋੜੀਆਂ ਦੇ ਉੱਤੇ ਇਹਨੇ ਸਪੌਟਲੈਸ ਬੱਚੇ ਦਿੱਤੇ ਆ। ਯਕੀਨ ਨਹੀਂ ਕਰਦਾ ਆਮ ਬੰਦਾ ਕੋਈ, ਪਰ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਮਾਲਕਾਂ ਦੇ ਨਾਲ ਕਰਾਵਾਂਗੇ, ਕਿਵੇਂ ਵੀਰ ਹੋਣਾ ਦਾ ਸਬੱਬ ਬਣਿਆ ਸੀਗਾ, ਕਿਵੇਂ ਇਹ ਘੋੜਾ ਉਹਨਾਂ ਦੇ ਕੋਲੇ ਆਇਆ। ਤੇ ਪਹਿਲਾਂ ਬਾਈ ਹੁਣੇ ਘੋੜੀਆਂ ਰੱਖਦੇ ਸੀ, ਸਾਲ ਡੇਢ ਸਾਲ ਪਹਿਲਾਂ ਹੀ ਘੋੜੇ ਰੱਖਣੇ ਸ਼ੁਰੂ ਕੀਤੇ ਆ ਤੇ ਪ੍ਰਮਾਤਮਾ ਨੇ ਬਾਂਹ ਫੜੀ ਆ, ਚੰਗੇ ਘੋੜੇ ਆਏ ਆ ਇਹਨਾਂ ਕੋਲੇ। ਸੋ ਬੰਦੇ ਵੀ ਬੜੇ ਚੰਗੇ ਆ। ਮੀਟਿੰਗ ਫੀਸ ਆ ਜਿਹੜੀ ਕੀ ਆ ਤੇ ਪਿੱਛੇ ਤੋਂ ਘੋੜਿਆਂ ਦਾ ਪਿਛੋਕੜ ਕੀ ਰਿਹਾ, ਸਾਰਾ ਕੁਝ ਤੁਹਾਨੂੰ ਕਲੀਅਰ ਕਰ ਦਿਆਂਗੇ। ਤੇ ਵੀਡੀਓ ਨੂੰ ਦੇਖ ਕੇ ਫੁੱਲ ਸਵਾਦ ਆਊਗਾ, ਜਮਾਂ ਐਨ ਨਜ਼ਾਰਾ ਆਊਗਾ। ਤੇ ਜੇ ਨਾ ਸਵਾਦ ਆਇਆ ਤਾਂ ਕਮੈਂਟਾਂ ਦੇ ਵਿੱਚ ਜਿਵੇਂ ਮਰਜ਼ੀ ਆਪਦੀ ਭੜਾਸ ਕੱਢ ਲਿਓ। ਘੋੜੇ ਵੀ ਚੰਗੇ ਆ, ਵੀਡੀਓ ਵੀ ਪੂਰਾ ਘੋੜਿਆਂ ਨੇ ਪਰਫਾਰਮ ਬੜਾ ਸੋਹਣਾ ਕੀਤਾ। ਸੋ ਦੂਜੇ ਘੋੜੇ ਤੇ ਵੀ ਆਪਾਂ ਤੁਹਾਡੀ ਮੋਟੀ ਜੀ ਨਿਗਾਹ ਮਰਵਾ ਦਿੰਨੇ ਆ। ਤੇ ਆਹ ਘੋੜਾ ਗਾ ਮਿੱਤਰੋ ਮਾਰਵਾੜੀ ਆ ਜਿਹੜਾ, ਬਾਦਲਾਂ ਵਾਲੇ ਰਾਜਹੰਸ ਘੋੜੇ ਦਾ ਬੱਚਾ ਇਹ। ਇਹਦਾ ਨਾਮ ਬਾਈ ਹੋਣਾ ਨੇ ਰੱਖਿਆ ਗਾ ਰਾਜਕੰਠ। ਇਸ ਘੋੜੇ ਦੇ ਰਿਜ਼ਲਟ ਵੀ ਚੰਗੇ ਆਏ ਆ। ਬਾਈ ਹੋਣਾ ਦੇ ਘਰੇ ਵੀ ਘੋੜੀਆਂ ਸੂਈਆਂ ਨੇ ਤੇ ਮਾਰਵਾੜੀ ਵਛੇਰੀ ਬੜੀ ਚੰਗੀ ਆਈ ਆ। ਸੋ ਸਾਰਾ ਕੁਝ ਆਪਾਂ ਕਲੀਅਰ ਕਰਦੇ ਆ ਇੰਟਰਵਿਊ ਰਾਹੀਂ ਤੇ ਗੱਲਬਾਤ ਸ਼ੁਰੂ ਕਰਦੇ ਆ। ਪਹਿਲਾਂ ਦੱਬ ਕੇ ਸ਼ੇਅਰ ਵਾਲਾ ਬਟਨ ਘੁਮਾ ਦਿਓ ਮਿੱਤਰੋ। ਸੋ ਆਜੋ ਗੱਲਬਾਤ ਕਰਦੇ ਆ ਸ਼ੁਰੂ ਆਪਾਂ।
ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਚੈਨਲ penduzimidaar ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਹਲਕਾ ਲੰਬੀ ਦੇ ਪਿੰਡ ਪੰਜਾਵੇ ਬੈਠੇ ਆ ਤੇ ਨਾਲ ਆਪਣੇ ਹੋਣਗੇ ਅੰਕਲ ਤਰਲੋਕ ਚੰਦ ਸ਼ਰਮਾ ਜੀ ਪਿੰਡ ਪੰਜਾਵੇ ਤੋਂ, ਤੇ ਇਧਰਲੇ ਪਾਸੇ ਇਹਨਾਂ ਦੇ ਵੱਡੇ ਬੇਟੇ ਰੌਸ਼ਨ ਸ਼ਰਮਾ ਜੀ ਤੇ ਬਾਈ ਪ੍ਰਵੀਨ ਸ਼ਰਮਾ ਜੀ ਬੈਠੇ ਨੇ। ਤੇ ਇੱਕ ਬੜੀ ਹੋਰ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ, ਵੀਰ ਹੋਣਾ ਨੇ ਜਿਹੜਾ ਸਟੱਡ ਫਾਰਮ ਦਾ ਨਾਂ ਰੱਖਿਆ ਤੇ ਪਿੰਡ ਨੂੰ ਮੂਹਰੇ ਰੱਖ ਕੇ ਇਹਦਾ ਨਾਂ ਧਰਿਆ ਗਿਆ, ਪੰਜਾਵਾ ਸਟੱਡ ਫਾਰਮ ਨਾਂ ਦਿੱਤਾ ਗਿਆ ਬਾਈ ਹੋਰਾਂ ਨੇ ਜਿਹੜਾ ਫਾਰਮ ਨੂੰ ਨਾਂ ਦਿੱਤਾ। ਬੜੀ ਸੋਹਣੀ ਗੱਲ ਇਹ ਮੈਨੂੰ ਲੱਗੀ, ਕਿਉਂਕਿ ਪਿੰਡ ਨੂੰ ਮੂਹਰੇ ਲੈ ਕੇ ਵੀਰ ਹੋਣੀ ਚੱਲਦੇ ਆ। ਸੋ ਪੰਜਾਵਾ ਸਟੱਡ ਫਾਰਮ ਦੇ ਅੱਜ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ, ਇੱਕ ਬਾਈ ਜੀ ਹੋਣਾ ਕੋਲੇ ਨੁਕਰਾ ਘੋੜਾ ਤੇ ਦੂਜਾ ਮਾਰਵਾੜੀ ਘੋੜਾ। ਦੋਸਤੋ, ਤੇ ਸਾਰੀ ਗੱਲਬਾਤ ਆਪਾਂ ਬਾਈ ਰੋਸ਼ਨ ਜੀ ਤੋਂ ਕਲੀਅਰ ਕਰਾਂਗੇ। ਪਹਿਲਾਂ ਅੰਕਲ ਜੀ ਦਾ ਆਪਾਂ ਸਵਾਗਤ ਕਰਦੇ ਹਾਂ। ਅੰਕਲ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, ਤੇ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜਾ ਤੁਸੀਂ ਸਾਨੂੰ ਘੋੜੇ ਫਿਲਮਾਉਣ ਦਾ ਮੌਕਾ ਦਿੱਤਾ ਜੀ। ਬਾਈ ਪ੍ਰਵੀਨ ਜੀ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਠੀਕ ਹੋ ਜੀ?
ਬਿਲਕੁਲ ਠੀਕ ਠਾਕ ਜੀ।
ਰੋਸ਼ਨ ਬਾਈ ਜੀ, ਜੇ ਆਪਾਂ ਗੱਲਬਾਤ ਕਰੀਏ ਪਹਿਲਾਂ ਤਾਂ ਪ੍ਰੋਪਰ ਆਪਣੇ ਪਿੰਡ ਦਾ ਤੁਸੀਂ ਐਡਰੈਸ ਦੱਸ ਦਿਓ ਵੀ ਆਪਣਾ ਜਿਹੜਾ ਪਿੰਡ ਆ ਪੰਜਾਬ ਆ, ਲੰਬੀ ਤੋਂ ਕਿੰਨਾ ਕੁ ਪੈ ਜਾਂਦਾ, ਕਿਹੜਾ ਏਰੀਆ ਆ ਜਾਂਦਾ ਹੈ?
ਆਪਣਾ ਪੰਜਾਬਾ ਪਿੰਡ ਲੰਬੀ ਤੋਂ ਲਗਭਗ ਚਾਰ ਕਿਲੋਮੀਟਰ ਪੈਂਦਾ ਜੀ।
ਹਾਂਜੀ
ਲੰਬੀ ਬਾਦਲ, ਮਤਲਬ ਬਾਦਲ ਸੀਐਮ ਸਾਹਿਬ ਵਾਲੀ, ਪ੍ਰਕਾਸ਼ ਸਿੰਘ ਬਾਦਲ ਵਾਲੀ ਲੰਬੀ ਵੈਸੇ ਹੀ ਮਸ਼ਹੂਰ ਹੈ, ਤਾਂ ਇਹ ਮਤਲਬ ਲੰਬੀ ਤੋਂ ਚਾਰ ਕਿਲੋਮੀਟਰ ਪੈਂਦਾ।
ਹਾਂਜੀ ਹਾਂਜੀ
ਬਾਦਲ ਲੰਬੀ ਕਰਕੇ ਲੋਕੇਸ਼ਨ ਆਪਾਂ ਕਿਸੇ ਨੂੰ ਦੱਸ ਸਕਦੇ ਹਾਂ, ਆਇਡੈਂਟੀਫਾਈ ਸੌਖਾ ਹੋ ਜਾਂਦਾ ਬੰਦੇ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ
ਔਰ ਇਹ ਮਤਲਬ ਜਿਹੜਾ ਹੈਗਾ ਜਿਹੜਾ ਮੇਨ ਰੋਡ ਇੱਥੋਂ ਚਾਰ ਕਿਲੋਮੀਟਰ ਹੈ ਜੀ ਆਪਣਾ, ਉਦੋਂ ਸੱਤ ਅੱਠ ਕਿਲੋਮੀਟਰ ਅੱਗੇ ਹੈਗਾ ਬਾਦਲ ਪਿੰਡ, ਤਾਂ ਇਹ ਲੋਕੇਸ਼ਨ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਈ ਜੀ, ਜੇ ਸ਼ੌਂਕ ਦੀ ਗੱਲ ਕਰੀਏ, ਜਿਹੜਾ ਇਹ ਘੋੜਿਆਂ ਵਾਲਾ ਕੰਮ ਕਹਿ ਲਓ ਜਾਂ ਸ਼ੌਂਕ ਕਹਿ ਲਓ, ਬਿਜ਼ਨਸ ਕੁਝ ਵੀ ਲਾ ਲਓ ਹਨਾ, ਕਿਉਂਕਿ ਇਸ ਕੈਟਾਗਰੀ ਦੇ ਵਿੱਚ ਬੰਦੇ ਇਸ ਤਰ੍ਹਾਂ ਦੇ ਹਰ ਇੱਕ ਪੱਖ ਦੇ ਨਾਲ ਨਜ਼ਰੀਏ ਨਾਲ ਦੇਖਦੇ, ਕੋਈ ਇਹਨੂੰ ਬਿਜ਼ਨਸ ਦੇ ਤੌਰ ਤੇ ਦੇਖਦਾ, ਪਰ ਸਟਾਰਟਿੰਗ ਦੇ ਵਿੱਚ ਤਾਂ ਇਹ ਸ਼ੌਂਕ ਹੀ ਹੁੰਦਾ ਪਹਿਲਾਂ ਹਰ ਇੱਕ ਬੰਦੇ ਦਾ, ਬਾਅਦ ਦੇ ਵਿੱਚ ਪ੍ਰੋਫੈਸ਼ਨ ਜਾਂ ਬਿਜ਼ਨਸ ਬਣ ਜਾਂਦਾ।
ਹਾਂ ਬਿਲਕੁਲ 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 ਜੀ ਬਿਲਕੁਲ।
ਬਾਈ ਜੀ ਰੋਸ਼ਨ ਜੀ ਦੱਸੋ ਵੀ ਕਿੰਨਾ ਕੁ ਟਾਈਮ ਪਹਿਲਾਂ ਤੁਹਾਨੂੰ ਇਸ ਪਾਸੇ ਆਉਣ ਦਾ ਕਿਵੇਂ ਤੁਹਾਡਾ ਰੁਝਾਨ ਵਧਿਆ ਸੀਗਾ?
ਸਾਡਾ ਇਸ ਪਾਸੇ ਰੁਝਾਨ ਬੇਅੰਤ ਜੀ ਐ ਹੋਇਆ ਵੀ ਅਸਲ ਦੇ ਵਿੱਚ ਸਭ ਤੋਂ ਜ਼ਿਆਦਾ ਸ਼ੌਂਕ ਸੀ ਪ੍ਰਵੀਨ ਨੂੰ ਪਹਿਲਾਂ ਤੋਂ, ਫਿਰ ਜਿਵੇਂ ਆਪਣਾ ਆਮ ਪੇਂਡੂ ਸ਼ੌਂਕ ਹੁੰਦਾ ਘੋੜੀਆਂ ਦਾ ਚੜਨ ਚੁੜਨ ਦਾ, ਉਸ ਤਰ੍ਹਾਂ ਹੈਗੀਆਂ ਸੀ, ਲਿਆਂਦੀ ਘੋੜੀ ਚੜਨ ਚੁੜਨ ਦਾ।
ਹਾਂਜੀ ਹਾਂਜੀ
ਹੁਣ ਫਿਰ ਹੌਲੀ ਹੌਲੀ ਦੇਖੋ ਅੱਜ ਵੀ ਆਪਾਂ ਨੂੰ ਐਡਾ ਕੋਈ ਬਿਜ਼ਨਸ ਪਰਪਸ ਦਾ ਨਹੀਂ ਹੈਗਾ, ਅੱਜ ਵੀ ਆਪਾਂ ਨੂੰ ਸ਼ੌਂਕ ਹੀ ਹੈ ਜੀ।
ਹਾਂਜੀ ਸ਼ੌਂਕ,
ਬਿਜ਼ਨਸ ਦਾ ਮਹਾਰਾਜ ਨੇ ਇੱਕ ਵਧੀਆ ਬਿਜ਼ਨਸ ਆਪਾਂ ਨੂੰ ਬਖਸ਼ਿਆ ਹੋਇਆ, ਸਭ ਕੁਝ ਸੈੱਟ ਹੈ, ਪ੍ਰਮਾਤਮਾ ਦੀ ਕਿਰਪਾ ਹੈ ਪਰਿਵਾਰ ਤੇ, ਕੋਈ ਆਪਣਾ ਇਹ ਨਹੀਂ ਵੀ ਇਸ ਤਰ੍ਹਾਂ ਦਾ ਹੈਗਾ।
ਠੀਕ ਹੈ। ਹਾਂਜੀ
ਲੇਕਿਨ ਉਹ ਇੱਕ ਫਿਰ ਬੰਦੇ ਦਾ ਕੋਈ ਸ਼ੌਂਕ ਹੁੰਦੇ ਨੇ ਵੀ ਆਪਣਾ ਘੋੜਾ ਇੰਡਸਟਰੀ ਦੇ ਵਿੱਚ ਆਪਾਂ ਅੱਗੇ ਵਧਣਾ, ਤਾਂ ਫਿਰ ਜਿਵੇਂ ਪ੍ਰਮਾਤਮਾ ਦੀ ਕਿਰਪਾ ਹੋਈ ਤਾਂ ਫਿਰ ਆਪਣੇ ਕੋਲੇ ਇਸ ਲਾਈਨ 'ਚ ਚੱਲਦੇ ਗਏ ਜੀ।
ਹਾਂਜੀ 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 ਠੀਕ ਹੈ ਜੀ। ਤੇ ਬਾਈ ਜੀ ਫਿਰ ਫਿਰ ਤੁਹਾਡਾ ਮਨ ਬਣਿਆ ਵੀ ਆਪਾਂ ਫਾਰਮ ਦੇ ਉੱਤੇ ਘੋੜਾ ਵੀ ਰੱਖਣਾ, ਪਹਿਲਾਂ ਜ਼ਿਆਦਾ ਕੋਈ ਤੁਹਾਡਾ ਬਰੀਡਿੰਗ ਕਰਨੀ ਧਿਆਨ ਨਹੀਂ?
ਹਾਂ ਫਿਰ ਆਪਾਂ ਨਹੀਂ, ਪਹਿਲਾਂ ਘੋੜੀਆਂ ਸੀ ਜੀ। ਹਾਂਜੀ,
ਠੀਕ ਹੈ ਜੀ। ਤੇ ਫਿਰ ਪਹਿਲਾਂ ਘੋੜਾ ਇਹ ਆਪਣਾ ਕਿਹੜਾ ਲਿਆਂਦਾ ਜੀ ਤੁਸੀਂ?
ਪਹਿਲਾਂ ਅਸੀਂ ਘੋੜਾ ਲੈ ਕੇ ਆਏ ਸੀ ਜੀ, ਰਾਜਕੰਠ ਘੋੜਾ ਸੀ ਸਾਡਾ, ਸੁਖਵੀਰ ਸਿੰਘ ਬਾਦਲ ਜੀ ਕੋਲ ਜਿਹੜਾ ਘੋੜਾ ਰਾਜਹੰਸ, ਉਹਦਾ ਬੱਚਾ ਡਾਇਰੈਕਟ ਮੌਕੇ ਤੇ ਘੋੜਾ ਜਿਹੜਾ ਮਾਰ ਮਾਰਵਾੜੀ ਘੋੜਾ ਲੈ ਕੇ ਆਏ ਜੀ ਅਸੀਂ ਰਾਜਕੰਠ।
ਇਹ ਜਿਹੜਾ ਆਪਣੇ ਇਸ ਵਕਤ ਮੌਕੇ ਤੇ ਘੋੜਾ ਖੜਾ ਜੀ? ਠੀਕ ਹੈ ਜੀ। ਹਾਂਜੀ
ਔਰ ਇਹ ਸਾਡੀ ਮਤਲਬ ਦੇਖ ਰੇਖ ਜਿਹ ਇਹਦੀ ਬਰੀਡਿੰਗ ਹੋਈ ਸੀ, ਕਹਿ ਸਕਦੇ ਵੀ ਘਰ ਵਰਗਾ ਸੀ ਇਹ ਜਿੱਥੋਂ ਆਇਆ ਸੀ ਇਹ।
ਹਾਂਜੀ ਹਾਂਜੀ
ਤਾਂ ਫਿਰ ਉਸ ਤੋਂ ਬਾਅਦ ਡੀਐਨਏ ਵੀ ਕਲੀਅਰ ਕਰ ਗਿਆ, ਅੱਜ ਕੱਲ੍ਹ ਡੀਐਨਏ ਦਾ ਰਿਵਾਜ ਹੈ।
ਹਾਂਜੀ
ਤਾਂ ਫਿਰ ਉਸ ਤੋਂ ਬਾਅਦ ਘੋੜਾ ਇੰਡਸਟਰੀ ਦੇ ਘੋੜੇ ਵਾਲੇ ਲੋਕਾਂ ਦਾ, ਘੋੜੀਆਂ ਦਾ ਆਉਣ ਜਾਣ, ਲੋਕਾਂ ਨਾਲ ਮੇਲ ਜੋਲ ਵੱਧਦਾ ਗਿਆ।
ਹਾਂਜੀ
ਤਾਂ ਫਿਰ ਸਾਡੇ ਕੋਲੇ ਇੱਕ ਨਾਮੀ ਘੋੜਾ ਆਇਆ ਜਿਹੜਾ ਪੂਰਾ ਘੋੜਾ ਇੰਡਸਟਰੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਆਪਦੇ ਆਪ ਨੂੰ ਕੋਈ ਬੰਦਾ ਨਹੀਂ, ਬਾਦਸ਼ਾਹ ਘੋੜਾ।
ਹਾਂਜੀ
ਤੇ ਬਾਦਸ਼ਾਹ ਇੱਕ ਮਤਲਬ ਮੇਰੇ ਕਹਿਣ ਨਾਲ ਕੋਈ ਬਾਦਸ਼ਾਹ ਵੱਡਾ ਨਾਂ ਨਹੀਂ ਬਣਨ ਲੱਗਾ, ਜਾਂ ਆਪਣੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਘੋੜਾ ਲਾਈਨ ਦੇ ਵਿੱਚ ਜਿੰਨੇ ਲੋਕ ਹੈਗੇ ਨੇ ਤਕਰੀਬਨ ਬਾਦਸ਼ਾਹ ਘੋੜੇ ਨੂੰ ਜਾਣਦੀ ਹੈ ਜੀ।
ਹਾਂਜੀ ਹਾਂਜੀ
ਬਾਦਸ਼ਾਹ ਚਾਰ ਵਾਰ ਦਾ ਚੈਂਪੀਅਨ ਹੈ ਜੀ। ਇੱਕ ਵਾਰੀ ਇਹ ਸ਼ੋਅ ਫਸਟ ਆਇਆ ਇੱਥੇ ਹਨੂਮਾਨਗੜ੍ਹ ਸ਼ੋਅ ਜਿਹੜਾ ਰਾਜਸਥਾਨ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੋਂ ਉਸ ਤੋਂ ਪਹਿਲਾਂ ਇਹ ਬੱਚਾ ਸੀ ਜਦੋਂ ਦੋ ਦੰਦ ਦੇ ਵਿੱਚ ਮਾਘੀ ਦੇ ਮੇਲੇ ਤੇ ਸ਼ੋਅ ਹੋਇਆ ਸੀ, ਉੱਥੋਂ ਫਸਟ ਆਇਆ ਸੀ ਜੀ। ਉਸ ਤੋਂ ਬਾਅਦ ਅੰਮ੍ਰਿਤਸਰ ਸੌਰੀ ਫਰੀਦਕੋਟ ਸ਼ੋਅ ਦੇ ਵਿੱਚੋਂ ਫਿਰ ਇਹ ਮਤਲਬ ਚੈਂਪੀਅਨ ਹੋਇਆ। ਤੇ ਇੱਕ ਬਹੁਤ ਟਫ ਸ਼ੋਅ ਹੁੰਦਾ ਹੈ ਬਟਾਲੇ, ਸਰਕਾਰੀ ਸ਼ੋਅ ਹੁੰਦਾ ਜੀ, ਤੁਸੀਂ ਸੁਣਿਆ ਹੋਣਾ, ਗਏ ਹੋਵੋਗੇ ਤੁਸੀਂ ਹਨਾ, ਦੇਖ ਗਵਰਨਮੈਂਟ ਸ਼ੋਅ ਹੁੰਦੇ।
ਹਾਂਜੀ ਹਾਂਜੀ, ਗਵਰਨਮੈਂਟ ਸ਼ੋਅ ਜਿਹੜੇ ਆਪਣੇ ਪਹਿਲਾਂ ਚੱਲਦੇ ਰਹੇ ਆ ਜੀ।
ਹਾਂਜੀ ਹਾਂਜੀ, ਜਿਹੜਾ ਬਟਾਲੇ ਵਾਲੇ ਸ਼ੋਅ ਦੇ ਵਿੱਚੋਂ ਬਹੁਤ ਤੋਂ ਜ਼ਿਆਦਾ ਥੋੜਾ ਜਿਹਾ ਸਟ੍ਰਿਕਟਲੀ ਰਹਿੰਦੇ ਨੇ, ਉਹਦੇ ਵਿੱਚੋਂ ਵੀ ਇਹ ਫਸਟ ਆਇਆ ਜੀ। ਮਤਲਬ ਉੱਥੇ ਇਹ ਚੈਂਪੀਅਨ ਬਣਿਆ। ਫਿਰ ਤਾਂ ਜਦੋਂ ਉੱਥੇ ਬਟਾਲੇ ਸ਼ੋਅ ਦੇ ਵਿੱਚੋਂ ਵੀ ਜਦੋਂ ਚੈਂਪੀਅਨ ਬਣਿਆ ਤਾਂ ਪੰਜਾਬ ਸਰਕਾਰ ਦਾ ਇਹਨੂੰ ਬੈਸਟ ਬਰੀਡਿੰਗ ਦਾ ਅਵਾਰਡ ਮਿਲਿਆ ਜੀ, ਵਧੀਆ ਬੱਚੇ ਪੈਦਾ ਕਰਨ ਦਾ।
ਉੱਥੇ ਬਾਈ ਜੀ ਕਿਹੜੀ ਕੈਟਾਗਰੀ ਦੇ ਵਿੱਚ ਬਣਿਆ ਸੀਗਾ ਇਹ? ਚਾਰ ਦੰਦ ਚ ਸਟੈਲੀਅਨ ਕੈਟਾਗਰੀ ਦੇ।
ਸਟੈਲੀਅਨ ਸਟੈਲੀਅਨ ਕੈਟਾਗਰੀ ਚ।
ਠੀਕ ਹੈ ਜੀ।
ਸਟੈਲੀਅਨ ਕੈਟਾਗਰੀ ਚ ਇਹ ਉਹਦੇ ਸਰਟੀਫਿਕੇਟ ਵੀ ਹੈ ਜੀ। ਬਟਾਲਾ ਸ਼ੋਅ ਜਿਹੜੇ ਹੈਗੇ ਨੇ, ਸ਼ੋਅ ਹੋਇਆ ਸੀ ਸਰਕਾਰੀ।
ਹਾਂਜੀ
ਔਰ ਇਹ ਸਾਰੇ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਆ, ਜਿਵੇਂ ਆ ਹੈਗਾ ਜਿਹੜਾ ਘੋੜਿਆਂ ਦੇ ਗਲ ਚ ਵਿਜੇਤਾ ਵਿਨਰ ਦੇ ਸਨਮਾਨਿਤ ਚਿੰਨ੍ਹ ਹੁੰਦਾ ਹੈ ਨਾ ਇੱਕ ਤਰ੍ਹਾਂ ਦਾ, ਆ ਹਨੂਮਾਨਗੜ੍ਹ ਦਾ ਜੀ, ਤੇ ਉਹ ਉਹ ਹੈਗਾ ਆਪਣੇ ਉੱਥੋਂ ਦਾ ਫਰੀਦਕੋਟ ਦਾ ਸ਼ਾਇਦ, ਤਾਂ ਇਹ ਬਟਾਲੇ ਦਾ ਜੀ।
ਹਾਂਜੀ ਠੀਕ ਹੈ ਜੀ।
ਆ ਮੇਰੇ ਕੋਲ ਵੀ ਇੱਕ ਇਹਨੂੰ ਬੈਸਟ ਪੰਜਾਬ ਸਰਕਾਰ ਤੋਂ ਅਵਾਰਡ ਵੀ ਮਿਲਿਆ ਹੋਇਆ ਜੀ ਬੈਸਟ ਬਰੀਡਿੰਗ ਦਾ, ਮਤਲਬ ਵਧੀਆ ਬੱਚੇ ਪੈਦਾ ਕਰਨ ਦਾ।
ਠੀਕ ਹੈ ਜੀ। ਬੈਸਟ।
ਤਾਂ ਉਹਦੇ ਵਿੱਚ ਇੱਕ ਉਹਨਾਂ ਨੇ ਸਰਵੇ ਕਰਿਆ ਸੀ ਬੈਸਟ ਕਿਹਦੇ ਬੱਚੇ ਆ ਰਹੇ ਘੋੜੇ ਦੇ।
ਠੀਕ ਹੈ ਜੀ। ਅੱਛਾ ਜੀ, ਇਹ ਵੀ ਕੋਈ ਅਲੱਗ ਤੋਂ ਰੱਖਿਆ ਹੋਇਆ ਸੀਗਾ ਉੱਥੇ ਜਿਹੜੀ ਨੋਮੀਨੇਸ਼ਨ ਰੱਖੀ ਵੀ ਸੀ?
ਮੈਂ ਹਾਂ ਹਾਂਜੀ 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 ਮੈਂ ਤੁਹਾਨੂੰ ਦਿਖਾਉਣਾ ਮੈਂ ਤੁਹਾਨੂੰ ਦਿਖਾਉਣਾ ਆਹ ਸਰਟੀਫਿਕੇਟ ਨੇ ਜੀ ਜਿਹੜੇ ਬਟਾਲਾ ਸ਼ੋਅ ਦੇ।
ਠੀਕ ਹੈ ਜੀ। ਇਹ ਸਰ ਜਿਹੜਾ ਬਟਾਲੇ ਵਾਲੇ ਸ਼ੋਅ ਦਾ ਸੀਗਾ ਜੀ, ਇਹ ਦੋ ਹਜ਼ਾਰ ਮੇਰਾ ਖਿਆਲ ਆ ਕਿੰਨੇ ਦਾ ਸੀ ਆਪਣਾ?
ਹਾਂਜੀ,
ਆਹ ਤਾਂ ਆਪਣਾ ਫਰੀਦਕੋਟ ਵਾਲੇ ਸ਼ੋਅ ਦਾ ਆ ਗਿਆ।
ਆਹ ਫਰੀਦਕੋਟ ਵਾਲੇ ਦਾ ਹੋ ਗਿਆ ਨਾ ਜੀ। ਹਾਂਜੀ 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 ਹਾਂਜੀ
ਹਾਂਜੀ, ਦੋ ਹਜ਼ਾਰ ਵੀਹ ਦੇ ਵਿੱਚ ਹੋ ਗਿਆ। ਤੇ ਬਾਕੀ ਆ ਆ ਗਿਆ ਜੀ।
ਆਹ ਬਾਕੀ ਆ ਗਏ ਸਾਰੇ ਸ਼ੋਆਂ ਦੇ ਸਰਟੀਫਿਕੇਟ ਹੈ ਜੀ, ਜਿੱਥੋਂ ਜਿੱਥੋਂ ਚੈਂਪੀਅਨ ਹੋਇਆ ਹੈ।
ਠੀਕ ਹੈ ਜੀ। ਹਾਂਜੀ, ਇਹ ਵੀ ਦੋ ਹਜ਼ਾਰ ਵੀਹ ਦਾ ਹੀ ਹੈ ਨਾ ਜੀ, ਮਾਰਚ ਦੋ ਹਜ਼ਾਰ ਵੀਹ ਦਾ।
ਹਾਂਜੀ, ਇਹ ਅੱਡੋ ਅੱਡ ਸਮੇਂ ਦੇ ਹਿਸਾਬ ਨਾਲ ਮੇਰੇ ਡੇਟਾ ਨਹੀਂ ਹੁਣ ਧਿਆਨ 'ਚ, ਤਾਂ ਮਤਲਬ ਜਿਵੇਂ ਇਹ ਚਾਰੇ ਸ਼ੋਆਂ ਦੇ ਵਿੱਚੋਂ ਇਹ ਚੈਂਪੀਅਨ ਹੋਇਆ ਜੀ ਇਹ।
ਹਾਂਜੀ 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 ਬਾਕੀ ਹਨੂਮਾਨਗੜ੍ਹ ਦਾ ਵੀ ਆ ਗਿਆ ਜੀ ਇਹ।
ਹਾਂਜੀ, ਹਨੂਮਾਨਗੜ੍ਹ ਤੋਂ ਵੀ ਚੈਂਪੀਅਨ ਹੋਇਆ ਜੀ, ਫਰੀਦਕੋਟ ਤੋਂ ਹੋਇਆ ਜੀ, ਮੁਕਤਸਰ ਤੋਂ ਹੋਇਆ ਔਰ ਬਟਾਲੇ ਤੋਂ ਹੋਇਆ।
ਬਿਲਕੁਲ ਠੀਕ ਹੈ ਜੀ।
ਤਾਂ ਜਦੋਂ ਫਿਰ ਇੱਕ ਸ਼ੋਅ ਦੇ ਵਿੱਚ ਕਿੰਨੇ ਲੋਕ ਸ਼ੋਅ ਵੇਖ ਰਹੇ ਹੁੰਦੇ ਆ, ਤਾਂ ਕਿੰਨੇ ਲੋਕਾਂ ਦੇ ਵਿੱਚ ਸ਼ੋਅ ਅਨਾਉਂਸ ਹੋਇਆ, ਘੋੜੇ ਦਾ ਨਾਂ ਅਨਾਉਂਸ ਹੋਇਆ ਬਾਦਸ਼ਾਹ, ਤਾਂ ਨੈਚੁਰਲੀ ਗੱਲ ਸੀ ਵੀ ਜਿਹੜੀ ਘੋੜਾ ਇੰਡਸਟਰੀ ਦੇ ਵਿੱਚ ਸਾਰੇ ਇਹਨੂੰ ਫਿਰ ਜਾਣਦੇ ਸੀ ਪਹਿਲਾਂ ਤੋਂ ਹੀ।
ਹਾਂਜੀ ਹਾਂਜੀ ਠੀਕ ਹੈ ਜੀ।
ਤਾਂ ਫਿਰ ਇਹ ਬਾਦਸ਼ਾਹ ਆਪਣੇ ਕੋਲੇ ਆ ਗਿਆ ਸੀ ਲਗਭਗ ਜਿਹੜੇ ਵਿਸਾਖੀ ਦੇ ਦਿਨਾਂ ਦੇ ਵਿੱਚ। ਫਿਰ ਬਾਦਸ਼ਾਹ ਆਪਾਂ ਉੱਥੋਂ ਇਹ ਘੋੜਾ ਜਿਹੜਾ ਸੀਗਾ ਉਹਨਾਂ ਦੇ ਘਰ ਦਾ ਹੀ ਜੰਪਲ ਸੀ, ਗੁਰੂਸਰ ਪਿੰਡ ਹੈ ਗਿੱਦੜਬਾਹੇ ਦੇ ਨਾਲ, ਬਾਈ ਨੈਬ ਸਿੰਘ ਸਰਪੰਚ ਨੇ, ਸਰਪੰਚ ਸਟੱਡ ਫਾਰਮ ਤੋਂ ਇਹ ਘੋੜਾ ਆਪਣੇ ਕੋਲ ਆਇਆ ਸੀ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਬਾਈ ਪ੍ਰਵੀਨ ਜੀ, ਮੈਂ ਤੁਹਾਨੂੰ ਪੁੱਛਦਾ ਵੀ ਜਦੋਂ ਘੋੜਾ ਇਹ ਸ਼ੋਆਂ ਦੇ ਵਿੱਚ ਲੱਗ ਰਿਹਾ ਸੀ ਤਾਂ ਉਸ ਟਾਈਮ ਤੁਹਾਨੂੰ ਇਸ ਘੋੜੇ ਦੀ ਅਪਡੇਟ ਸੀ ਜਾਂ ਬਾਅਦ ਚ ਪਤਾ ਲੱਗਿਆ ਸੀ ਵੀ ਇਹ ਘੋੜਾ ਸ਼ੋਅ ਜਿੱਤਿਆ ਹੋਵੇ, ਜਾਂ ਪਹਿਲਾਂ ਤੁਹਾਨੂੰ ਪਤਾ?
ਨਹੀਂ, ਸਾਨੂੰ ਘੋੜੇ ਦਾ ਪਤਾ ਹੀ ਸੀ ਕਿਉਂਕਿ ਉਹ ਉਹ ਵੀ ਸਾਡੇ ਮਿੱਤਰ ਹੀ ਹੈ ਜੀ, ਅਸੀਂ ਉਹਨਾਂ ਦੇ ਨਾਲ ਜਾਂਦੇ ਹੁੰਦੇ ਸੀ।
ਪਹਿਲਾਂ ਪਤਾ ਸੀ। ਅੱਛਾ, ਪਹਿਲਾਂ ਤੁਹਾਡਾ ਘੋੜੀਆਂ ਦੇ ਨਾਲ ਸੰਬੰਧਿਤ ਤੁਹਾਡਾ ਸਹਿਚਾਰ ਆਉਣੀ ਜਾਣੀ ਉਹਨਾਂ ਨਾਲ ਸਰਪੰਚ ਸਾਹਿਬ ਨਾਲ ਹੈਗੀ?
ਹਾਂ ਹਾਂਜੀ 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 ਜਾਣਕਾਰ ਸੀ ਸਾਡੀ, ਚੰਗੇ ਚੰਗਾ
ਔਰ ਦੂਜੀ
ਠੀਕ ਹੈ ਜੀ।
ਲਿਆ ਜਾ
ਗੱਲ ਹੈ ਬੇਅੰਤ ਜੀ, ਜਿਹੜੇ ਇਸ ਘੋੜੇ ਦੇ ਜਿਹੜੀ ਬਿਲਕੁਲ ਸਪੌਟਲੈਸ ਹੈ, ਨਾ ਹੀ ਤਾਂ ਕੋਈ ਬਾਦਸ਼ਾਹ ਦੇ ਸਪੌਟ ਹੈ, ਨਾ ਇਹਦੇ ਪਿਤਾ ਜਿਹੜਾ ਪ੍ਰਿੰਸ ਡੋਡਾ ਵਾਲੇ ਸੀ ਉਹਦੀ ਵੀ ਸਪੌਟ ਹੈ ਨਹੀਂ ਸੀ, ਨਾ ਇਹਦੇ ਦਾਦੇ ਰਾਜੂ ਡੋਡਾ ਵਾਲੇ ਦੀ ਵੀ ਸਪੌਟ ਹੈ, ਬਿਲਕੁਲ ਖਾਨਦਾਨੀ ਸਪੌਟਲੈਸ ਹੈ ਜੀ ਇਹਦਾ।
ਹਾਂਜੀ। ਹੂੰ ਲੈਣ ਖਾਨਦਾਨ ਪਿੱਛੇ ਤੋਂ ਬਹੁਤ ਚੰਗਾ ਆ ਗਿਆ।
ਲੈਣ ਖਾਂਦੇ ਨੇ। ਹਾਂ, ਜਿਹੜਾ ਪੰਜਾਬ ਚੋਂ ਪਹਿਲਾ ਘੋੜਾ ਰਿਲਾਇੰਸ ਨੇ ਖਰੀਦਿਆ ਸੀ ਪ੍ਰਿੰਸ ਡੋਡ, ਉਹ ਇਹਦਾ ਪਿਓ ਸੀ ਜੀ, ਇਹ ਉਹਦਾ ਬੱਚਾ ਹੈ ਜੀ, ਪ੍ਰਿੰਸ ਦੀ ਕਾਪੀ ਹੈ ਜੀ।
ਹਾਂਜੀ
ਜੇ ਕੋਈ ਬੰਦਾ ਮਤਲਬ ਇੱਕ ਸਰੋਂ ਦੇ ਦਾਣੇ ਜਿੰਨਾ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹਦੇ ਤੇ ਸਪੌਟ ਹੈ, ਨੈਚੁਰਲੀ ਮਤਲਬ ਸਪੌਟਲੈਸ ਘੋੜਾ ਹੈ ਜੀ।
ਹਾਂਜੀ ਹੂੰ ਨੈਚੁਰਲ, ਕੋਈ ਛੇੜਛਾੜ ਨਹੀਂ ਕਰੀ ਹਾਲੇ ਤੱਕ ਕਈ।
ਨਾ ਨਾ ਮਾਰੇ ਕਾਹਦੇ ਅਸੀਂ ਕਰਨੀ ਸੀ ਤੁਸੀਂ।
ਆਪਾਂ ਨੂੰ ਆਮ ਪਤਾ ਹੀ ਹੈ ਨਾ, ਛੇੜਛਾੜ ਨਾਲ ਵੀ ਆਪਾਂ ਕਈ ਵਾਰ ਕਹਿ ਦਿੰਦੇ ਆ ਵੀ ਸਪੋਰਟਲੈਸ।
ਨਹੀਂ ਨਹੀਂ ਸਰ, ਉਹ ਉਹ ਗੱਲ ਤੁਸੀਂ ਛੱਡੋ ਵੀ ਮੇਰਾ ਕਹਿਣ ਦਾ ਆਪਣੇ ਕੋਲ ਇਹਨੂੰ ਸੱਤ ਅੱਠ ਮਹੀਨੇ, ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਵੀ ਵਿਸਾਖੀ ਤੋਂ ਆਇਆ, ਤੇ ਉਹ ਤੋਂ ਪਹਿਲੇ ਹੀ ਘੋੜੇ ਦਾ ਨਾਮ ਸੀ, ਉਹ ਸ਼ੋਆਂ ਦੇ ਵਿੱਚ ਪਿਆ, ਉੱਥੇ ਕੋਈ ਛੇੜਛਾੜ ਵਾਲੀ ਥੋੜੇ ਨਾ ਫਸਟ ਆ ਗਿਆ, ਛੇੜਛਾੜ ਉਹ ਨਹੀਂ।
ਹਾਂ ਹਾਂਜੀ ਹਾਂਜੀ ਤੇ ਹੁਣ ਇਸ ਵਕਤ ਕਿੰਨੀ ਉਮਰ ਕਰ ਗਿਆ ਜੀ ਇਹ? ਹਾਈਟ ਕਿੰਨੀ ਹੋ ਗਈ ਪ੍ਰੋਪਰ?
ਇਹਦੀ ਉਮਰ ਹੋਊਗੀ ਜੀ ਲਗਭਗ ਸਾਢੇ ਛੇ ਸਾਲ, ਹਾਂਜੀ, ਸੱਤ ਸਾਲ ਤੋਂ ਘੱਟ।
ਠੀਕ ਹੈ ਜੀ। ਹਾਂਜੀ, ਹਾਈਟ ਕਿੰਨੀ ਕਰ ਗਿਆ?
ਹਾਈਟ ਸਰ ਕਰ ਗਿਆ ਜੀ ਸਤਾਹਠ ਇੰਚ, ਹਾਂ ਸਤਾਹਠ ਪਲੱਸ ਹੋ ਗਿਆ।
ਸਤਾਹਠ ਇੰਚ। ਠੀਕ ਹੈ ਜੀ।
ਹਾਂਜੀ,
ਤੇ ਬੱਚੇ ਵੀ ਬਾਈ ਪ੍ਰਵੀਨ ਜੀ ਇਹਦੇ ਆ ਗਏ ਹੋਣੇ ਆ?
ਬੱਚੇ ਸਾਰੇ ਦੇ ਬਹੁਤ ਬੱਚੇ ਆਏ ਨੇ ਜੀ, ਮਤਲਬ ਇੱਕ ਕਿਉਂ ਬਹੁਤ ਬੱਚੇ ਆਏ ਨੇ।
ਠੀਕ ਹੈ ਜੀ।
ਬੱਚੇ ਕੀ ਇਹਦੇ ਕਈ ਬੱਚੇ ਅੱਗੇ ਸਟੈਲੀਅਨ ਬਣ ਗਏ ਜੀ।
ਹੂੰ।
ਜਿਵੇਂ ਇੱਕ ਹੁਣੀ ਫਰੀਦਕੋਟ ਦੇ ਨਾਲ ਪਿੰਡ ਹੈਗਾ ਮੌੜ, ਤੇ ਉਹਨਾਂ ਦੇ ਘੋੜੇ ਦਾ ਨਾਂ ਕਿੰਗ ਰੁਸਤਮ ਹੈ ਜਿਹਦਾ ਬੱਚਾ ਉਹਨਾਂ ਨੇ ਲਾਂਚ ਵੀ ਕਰਿਆ, ਵੀਡੀਓ ਦੇ ਵਿੱਚ ਵੀ ਉਹਨਾਂ ਨੇ ਬੋਲਿਆ ਜੀ ਬਾਦਸ਼ਾਹ ਦਾ ਬੱਚਾ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ
ਇੱਕ ਅੰਮ੍ਰਿਤਸਰ ਕੋਲੇ ਸਟੇਸ਼ਨ ਹੈ ਜੀ ਛਾਟਾ ਸਾਹਿਬ, ਤਾਂ ਛਾਟਾ ਸਾਹਿਬ ਦੇ ਕੋਲੇ ਹੈਗੇ ਨੇ, ਉੱਥੇ ਬਾਈ ਗੋਰਾ ਜੀ ਨੇ, ਉਹਨਾਂ ਦੇ ਕੋਲੇ ਸਤਾਹਠ ਇੰਚ ਦਾ ਬੱਚਾ ਜੀ ਦਾ ਘੋੜਾ, ਉਹ ਵੀ ਦੋ ਦੰਦ ਹੀ ਹੈ, ਤੇ ਉਹ ਵੀ ਮਤਲਬ ਸਟਾਰਟ ਹੋ ਗਿਆ ਸਰਵ ਸਟਾਰਟ ਸਰਵਿਸ ਵਾਸਤੇ।
ਹਾਂਜੀ,
ਤੇ ਇਹਦੇ ਦੋ ਘੋੜੇ ਤਾਂ ਜਿਹੜੇ ਚੰਗੀ ਤਰ੍ਹਾਂ ਪੂਰੇ ਚੱਲ ਰਹੇ ਆ ਇਹਦੀ ਰੇਟ ਦੇ ਵਿੱਚ।
ਠੀਕ ਹੈ ਜੀ।
ਹੋਰ ਦੋ ਇਹ ਮੈਂ ਇਹ ਦੋ ਤਾਂ ਹੀ ਦੱਸੇ ਕਿਉਂਕਿ ਲੋਕਲ ਨੇ, ਬਹੁਤ ਲੋਕ ਇਹਨਾਂ ਬੰਦਿਆਂ ਨੂੰ ਜਾਣਦੇ ਵੀ ਨੇ, ਕਿਉਂਕਿ ਦੋਨੋਂ ਬੰਦੇ ਵੀ ਘੋੜਾ ਲਾਈਨ ਦੇ ਵਿੱਚ ਨਾਂ ਰੱਖਦੇ ਨੇ ਆਪਦਾ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਤਾਂ ਦੂਜੀ ਗੱਲ ਇਹ ਹੋ ਗਈ, ਦੂਰ ਦਰਾਡੇ ਵੀ ਬਹੁਤ ਇਹਦੇ ਬੱਚੇ ਹੈਗੇ ਨੇ ਜੀ। ਬਾਕੀ ਸਾਨੂੰ ਬਹੁਤ ਲੋਕਾਂ ਦੇ ਫੋਨ ਆਇਆ, ਜਿਵੇਂ ਕਿਸੇ ਨੇ ਕਿਹਾ ਸਾਡੇ ਕੋਲ ਇਹਦੀ ਸਤਾਹਠ ਇੰਚ ਦੀ ਵਿਸ਼ੇਰੀ ਹੈ ਜੀ। ਔਰ ਸਭ ਤੋਂ ਜਿਹੜੀ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਬੇਅੰਤ ਜੀ ਗੱਲ, ਇੱਥੇ ਆਪਣੇ ਘਰੇ ਘੋੜੀ ਖੜੀ ਹੋਈ ਹੈ ਮਾਰਵਾੜੀ, ਮਾਰਵਾੜੀ ਵੱਡੀ ਘੋੜੀ ਹੈ ਜੀ।
ਅੱਛਾ ਜੀ।
ਅਸੀਂ ਉਹਦੇ ਤੇ ਇਹਨੂੰ ਛੱਡਿਆ ਸੀ ਐਜ਼ ਏ ਟ੍ਰਾਇਲ, ਤੇ ਉਹਦੇ ਤੇ ਵੀ ਨੁਕਰਾ ਹੋਇਆ। ਔਰ ਹਾਂ, ਘੋੜੀ ਵੀ ਆਪਣੇ ਘਰੇ ਖੜੀ ਹੈ ਜੀ, ਕੋਈ ਆ ਕੇ ਬੰਦਾ ਦੇਖ ਸਕਦਾ, ਮੌਕੇ ਦੀਆਂ ਵੀਡੀਓਜ਼ ਨੇ ਸਾਰੀਆਂ, ਫੋਟੋ ਨੇ ਸਾਰੀਆਂ ਆਪਣੇ ਕੋਲੇ।
ਕਾਲੀ ਘੋੜੀ ਹੈ ਜਿਹੜੀ ਅੱਜ। ਹਾਂ
ਕੋਈ ਉਸ ਗੱਲ ਦੇ ਵਿੱਚ ਵੀ ਗੱਲ ਸਿਰਫ ਕਹਿਣ ਦੀ ਨਹੀਂ, ਮੈਂ ਜਿਹੜੀ ਗੱਲ ਮੈਂ ਸਾਬਤ ਮਤਲਬ ਅਗਲਾ ਆ ਸਕਦਾ, ਕੋਈ ਗੱਲ ਨਹੀਂ, ਵੇਖ ਸਕਦਾ, ਘੋੜੀ ਕਿਹੜਾ ਕਿਤੇ ਚਲੀ ਗਈ।
ਹਾਂਜੀ।
ਤਾਂ ਜੇ ਕਿਸੇ ਨੇ ਅਬਲਕ ਤੇ ਛੱਡਿਆ ਤਾਂ ਵੀ ਨੁਕਰਾ ਹੋਇਆ ਜੀ, ਜੇ ਕਿਸੇ ਨੇ ਕਾਲੀ ਤੇ ਛੱਡਿਆ, ਚੰਬੀ ਤੇ ਛੱਡਿਆ, ਜੋ ਵੀ ਸੀ, ਮਤਲਬ ਇਹਦਾ ਰਿਕਾਰਡ ਰਿਹਾ ਵੀ ਇਹਦੇ ਨੁਕਰੇ ਬੱਚੇ ਆਏ ਆ।
ਆ ਮਾਰਵਾੜੀ ਦੋ ਤਿੰਨ ਮਾਰਵਾੜੀ ਘੋੜੀਆਂ ਦੇ ਜਿਵੇਂ ਆਪਾਂ ਕਹਿ ਦਈਏ ਵੀ ਟ੍ਰਾਇਲ ਹੀ ਲਾ ਲਓ ਇੱਕ ਤਰ੍ਹਾਂ ਦਾ, ਉਵੇਂ ਹੋਇਆ ਪਿਆ ਮੰਨ ਲਓ।
ਨਾ ਹਾਂ ਹਾਂਜੀ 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 ਹਾਂ ਹਾਂਜੀ ਹਾਂ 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 ਟ੍ਰਾਇਲ ਹੀ ਲਾਇਆ ਸੀ, ਟ੍ਰਾਇਲ ਹੀ ਲਾਇਆ ਸੀ, ਤਾਂ ਹੀ ਅਸੀਂ ਘੋੜੀ ਆਪਦੇ ਕੋਲ ਰੱਖੀ ਹੋਈ।
ਪੱਕੀਆਂ ਮਾਰਵਾੜੀ ਘੋੜੀਆਂ ਤੇ ਵੀ ਨੁਕਰੇ ਬੱਚੇ ਦਿੱਤੇ ਆ ਜੀ, ਤਾਂ ਚੰਬੀਆਂ ਤੇ ਤਾਂ ਫਿਰ ਦੇ ਹੀ ਦੇਣੇ ਆ ਹਨਾ, ਚਾਂਸ ਜ਼ਿਆਦੇ ਆ।
ਬਿਲਕੁਲ ਬਿਲਕੁਲ ਹਾਂ, ਨੁਕਰੇ ਬੱਚੇ ਆਏ ਜੀ। ਹਾਂਜੀ ਹਾਂਜੀ ਹਾਂਜੀ। ਔਰ ਬਹੁਤ ਲੋਕ ਆਪਣੀ ਵੀਡੀਓ ਦੇਖਣਗੇ, ਘੋੜਾ ਲਾਈਨ ਦੇ ਲੋਕ ਤੁਹਾਡੇ ਚੈਨਲ ਨਾਲ ਬਹੁਤ ਜੁੜੇ ਹੋਣਗੇ, ਬਹੁਤ ਲੋਕ ਜਾਣਦੇ ਆ, ਬਹੁਤ ਲੋਕ ਵਿੱਚ ਕਮੈਂਟ ਦੱਸਣਗੇ ਕਿੱਥੇ ਕਿੱਥੇ ਬੱਚੇ ਦੇ ਬੈਸਟ ਆਏ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ
ਮਤਲਬ ਬਹੁਤ ਹੀ ਘੋੜੀਆਂ ਮੇਟ ਹੋ ਗਈਆਂ, ਕੋਈ ਇਹਦਾ ਮਤਲਬ ਜਿਵੇਂ ਤੁਸੀਂ ਕਹਿ ਲਓ ਉਹਦਾ ਇਹ ਜਿਹੜੇ ਜਿਹੜੇ ਲੇਟੈਸਟ ਰਿਜ਼ਲਟ ਹੈਗੇ ਨੇ। ਹੁਣ ਇੱਕ ਅਬਲਕ ਘੋੜੀ ਇੱਥੇ ਗਿੱਦੜਬਾਹੇ ਦੇ ਨਾਲ ਹੀ ਪਿੰਡ ਹੈ, ਉਸ ਹੁਣ ਜਿਹੜੇ ਮੌਜੂਦਾ ਸਰਪੰਚ ਨੇ ਬੇਅੰਤ ਸਿੰਘ ਬਾਈ ਜੀ, ਉਹਨਾਂ ਕੋਲੇ ਅਬਲਕ ਘੋੜੀ ਹੈ, ਉਹਨਾਂ ਕੋਲੇ ਨੁਕਰੀ ਹੋਈ ਹੈ, ਘੋੜੀ ਬਸ਼ੇਰੀ ਆਈ ਹੈ, ਬਹੁਤ ਸੋਹਣੀ ਸਪੌਟਲੈਸ।
ਹਾਂਜੀ ਹਾਂਜੀ,
ਕੱਲ ਪਰਸੋਂ ਮੈਨੂੰ ਇੱਕ ਰਾਜਸਥਾਨ ਤੋਂ ਫੋਨ ਆਇਆ ਜੀ, ਮਤਲਬ ਕਾਲੀ ਚੰਬੀ, ਮਤਲਬ ਨੁਕਰਾ ਹੀ ਸੁਣਦਾ ਜੀ ਘੋੜਾ, ਇਸ ਗੱਲ ਦੀ ਤਾਂ ਇਹਦਾ ਮਤਲਬ ਬੈਸਟ ਹੈ ਕਹਿ ਸਕਦੇ ਹਾਂ।
ਠੀਕ ਹੈ ਜੀ, ਸਹੀ ਹੈ ਜੀ। ਤੇ ਇਹ ਬਾਈ ਜੀ ਆਪਣਾ ਰੋਸ਼ਨ ਜੀ, ਜਦੋਂ ਸਰਪੰਚ ਸਾਹਿਬ ਨਾਲ ਤੁਹਾਡੀ ਡੀਲਿੰਗ ਹੋਈ ਆ ਘੋੜੇ ਬਾਰੇ, ਤਾਂ ਉਹਨਾਂ ਨੇ ਵੀ ਬੜੇ ਸ਼ੌਂਕ ਨਾਲ ਪਾਲਿਆ ਹਨਾ, ਉਹਨਾਂ ਦੇ ਘਰ ਦਾ ਹੀ ਜਨਮ ਹੈ ਬਾਦਸ਼ਾਹ ਦਾ, ਤੇ ਉਹਨਾਂ ਦਾ ਕਿਵੇਂ ਵਿਚਾਰ ਬਣਿਆ ਤੁਹਾਨੂੰ?
ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਉਹਨਾਂ ਨੇ ਤੁਹਾਡਾ ਜਿਹੜਾ ਕੋਈ ਦੱਸਿਆ ਕਿਸੇ ਨੇ ਵੀ ਸਰਪੰਚ ਸਾਹਿਬ ਘੋੜਾ ਸੇਲ ਕਰ ਰਿਹਾ ਜਾਂ ਸਿੱਧੀ ਡਾਇਰੈਕਟ ਤੁਹਾਡੀ ਗੱਲਬਾਤ ਹੋਈ?
ਨਹੀਂ, ਸਰਪੰਚ ਸਾਹਿਬ ਸਾਡੇ ਚੰਗੇ ਨਹੀਂ, ਸਾਡੇ ਸਰਪੰਚ ਸਾਹਿਬ ਚੰਗੇ ਜਾਣਕਾਰ ਸਨ, ਚੰਗੀ ਸਾਡਾ ਲਿਹਾਜ਼ ਤਲਕ ਪਹਿਲਾਂ ਹੀ ਸੀ, ਆਉਣੀ ਜਾਣੀ ਸੀ, ਕੋਈ ਅਜਿਹੀ ਗੱਲ ਨਹੀਂ।
ਹਾਂਜੀ ਹਾਂਜੀ
ਤਾਂ ਉਹ ਫਿਰ ਉਹਨਾਂ ਦੇ ਜਿਹੜੇ ਬ੍ਰਦਰ ਨੇ ਉਹ ਬਾਹਰ ਚਲੇ ਗਏ ਜੀ, ਤਾਂ ਉਹਨਾਂ ਦੇ ਫੈਮਿਲੀ ਦੇ ਮੈਂਬਰ ਕਾਫੀ ਬਾਹਰ ਨੇ ਅੱਜਕੱਲ, ਤਾਂ ਫਿਰ ਸਰਪੰਚ ਸਾਹਿਬ ਨੂੰ ਹੋਰ ਵੀ ਜ਼ਿੰਮੇਵਾਰੀਆਂ ਨੇ, ਮਤਲਬ ਹੋਰ ਪੋਲੀਟੀਕਲੀ ਐਕਟਿਵ ਨੇ ਬੰਦੇ, ਹੋਰ ਬਾਹਰ ਅੰਦਰ ਦੇ ਕੰਮ ਧੰਦੇ ਕਰਕੇ, ਤੇ ਉਹ ਫਿਰ ਥੋੜਾ ਜਿਹਾ ਤਾਂ ਉਹਨਾਂ ਨੂੰ ਉਹ ਮੇਰੇ ਕੋਲੇ ਉਹਨਾਂ ਨੂੰ ਦੇਣ ਦਾ ਕਾਰਨ ਵੀ ਇਹ ਸੀ ਵੀ ਉਹ ਕਹਿੰਦੇ ਵੀ ਇਹ ਨਹੀਂ ਕਿ ਮੈਂ ਤੁਹਾਨੂੰ ਵੇਚ ਰਿਹਾ ਜਾਂ ਕੁਝ ਕਰ ਰਿਹਾ, ਅਸੀਂ ਤਾਂ ਬਹੁਤ ਸ਼ੌਂਕ ਨਾਲ ਘਰੇ ਪਾਲਿਆ ਹੋਇਆ ਤੇ ਅਸੀਂ ਤੁਹਾਨੂੰ ਤਾਂ ਦੇ ਰਹੇ ਹਾਂ ਵੀ ਸਾਨੂੰ ਉਮੀਦ ਹੈ ਵੀ ਤੁਸੀਂ ਵੀ ਇਹਨੂੰ ਵਧੀਆ ਸ਼ੌਂਕ ਨਾਲ ਰੱਖੋਗੇ ਆਪਦੇ ਪਰਿਵਾਰ ਦਾ ਮੈਂਬਰ ਬਣਾ ਕੇ।
ਹਾਂਜੀ ਹਾਂਜੀ,
ਤਾਂ ਉਹ ਫਿਰ ਅਸੀਂ ਉਹ ਫਿਰ ਉਹਨਾਂ ਨੇ ਬਾਈਆਂ ਨੇ ਸਾਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਗਿਫਟ ਹੀ ਦਿੱਤਾ ਜੀ।
ਠੀਕ ਹੈ ਜੀ। ਤੁਹਾਨੂੰ ਪਹਿਲਾਂ ਹੈਗਾ ਸੀ ਮਨ ਦੇ ਵਿੱਚ ਵੀ ਆਪਾਂ ਨੁਕਰਾ ਘੋੜਾ ਵੀ ਰੱਖਣਾ ਆਪਾਂ?
ਹਾਂ ਬਿਲਕੁਲ ਬਿਲਕੁਲ, ਮੈਂ ਨਾਮਵਰ ਘੋੜੇ ਦੀ, ਹਾਂ ਬਿਲਕੁਲ ਬਿਲਕੁਲ, ਅਸੀਂ ਨਾ ਨਾ ਅਸੀਂ ਨਾਮਵਰ ਘੋੜੇ ਦੀ ਪੂਰੀ ਭਾਲ ਸੀ ਵੀ ਆਪਾਂ ਇੱਕ ਨਾਮਵਰ ਘੋੜਾ ਲਿਆਉਣਾ ਜਿਹਦਾ ਜਿਹਨੂੰ ਘੋੜਾ ਇੰਡਸਟਰੀ ਦੇ ਵਿੱਚ ਪੂਰੇ ਸਾਰੇ ਲੋਕ ਜਾਣਦੇ ਹੋਣ।
ਠੀਕ ਹੈ। ਫਿਰ ਕੁਦਰਤੀ ਤੁਹਾਨੂੰ ਸਰਕਲ ਚੋਂ ਹੀ ਮਿਲ ਗਿਆ ਘੋੜਾ। ਹਾਂਜੀ, ਠੀਕ ਹੈ ਜੀ, ਸਹੀ ਹੈ ਜੀ।
ਉਹ ਫਿਰ ਬਾਦਸ਼ਾਹ ਆ ਗਿਆ।
ਤੇ ਇਹਦੀ ਬਾਈ ਜੀ ਹੁਣ ਮੀਟਿੰਗ ਫੀਸ ਕਿੰਨੀ ਰੱਖੀ ਆ ਤੁਸੀਂ?
ਮੀਟਿੰਗ ਫੀਸ ਇਹਦੀ ਇਕੱਤੀ ਹਜ਼ਾਰ ਹੈ ਜੀ।
ਇਕੱਤੀ ਹਜ਼ਾਰ।
ਹਾਂਜੀ।
ਤੇ ਉਹਦੇ ਚ ਮਾੜਾ ਮੋਟਾ ਕਈ ਵਾਰ ਕੋਈ ਬੰਦਾ ਨਹੀਂ ਦੇ ਸਕਦਾ, ਘੱਟ ਦੇਣੀ ਚਾਹੁੰਦਾ ਤਾਂ ਹੋ ਜਾਂਦੀ ਹੈ ਰਿਆਇਤ ਫਿਰ?
ਹਾਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਨਾ ਹੋ ਜਾਂਦੀ ਜੀ, ਕੋਈ ਕਿਉਂ ਨਹੀਂ, ਕੋਈ ਐਡਾ ਨਹੀਂ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਪੂਰੀ ਕਿਰਪਾ ਹੈ ਪ੍ਰਮਾਤਮਾ ਦੀ ਆਪਣੇ ਪਰਿਵਾਰ ਤੇ, ਫਾਈਨੈਂਸ਼ੀਅਲੀ ਤੌਰ ਤੇ ਕੋਈ ਆਪਾਂ ਨੂੰ ਐ ਨਹੀਂ ਹੈਗਾ, ਤਾਂ ਕੋਈ ਕਿਸੇ ਦਾ ਆਪਾਂ ਸ਼ੌਂਕ ਥੋੜੀ ਮਰਨ ਦੇਣਾ।
ਹਾਂਜੀ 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 ਬਿਲਕੁਲ।
ਔਰ ਇੱਕ ਚੀਜ਼ ਮੈਂ ਹੋਰ ਔਨ ਕੈਮਰਾ ਤੁਹਾਨੂੰ ਕਲੀਅਰ ਕਰ ਦਿਆਂ ਜੀ, ਮੈਨੂੰ ਕਿਸੇ ਦਾ ਨਹੀਂ ਪਤਾ, ਆਪਾਂ ਆਪਣੀ ਗਾਰੰਟੀ ਦਿੰਦੇ ਜੀ ਇਸ ਗੱਲ ਦੀ ਵੀ ਬਾਈ ਚਾਂਸ ਅੱਜ ਕੱਲ ਕੋਈ ਘੋੜੀ ਨਾ ਰਵੇ, ਪ੍ਰਮਾਤਮਾ ਕਰੇ ਚਲੋ ਪਹਿਲੇ ਵਾਰੀ ਕੰਪਲੀਟ ਹੋ ਜੇ, ਨਾ ਰਵੇ, ਇੱਕ ਹੀਟ ਦੋ ਹੀਟ, ਭਾਵੇਂ ਆਪਾਂ ਨੂੰ ਚਾਰ ਵਾਰੀ ਛੱਡਣਾ ਪਵੇ, ਕੋਈ ਕੋਈ ਕਿਸੇ ਦਾ ਇਹ ਨਹੀਂ ਹੈਗਾ ਮੈਂ ਫੀਸ ਲੈ ਲਈ ਤਾਂ ਕੋਈ ਨਾ ਆਪਾਂ ਕਹਿ ਦਈਏ ਜੀ ਫੀਸ ਲੈ ਲਈ ਤਾਂ ਬਸ ਜੀ ਉਸ ਤੋਂ ਬਾਅਦ ਕੰਮ ਮੁੱਕਿਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹਾਂਜੀ, ਕੋਈ ਟਾਈਮ ਨਹੀਂ ਫਿਕਸ ਹੈਗਾ ਜੇ ਆਪਾਂ ਕਹੀਏ।
ਭਾਵੇਂ ਘੋੜਾ ਤਿੰਨ ਵਾਰੀ ਛੱਡਣਾ ਪਵੇ, ਭਾਵੇਂ ਘੋੜਾ ਚਾਰ ਵਾਰੀ ਛੱਡਣਾ ਪਵੇ ਤੇ ਭਾਵੇਂ ਘੋੜਾ ਪੰਜ ਵਾਰੀ ਛੱਡਣਾ ਪਵੇ, ਤਾਂ ਅਗਲੇ ਦੀ ਘੋੜੀ ਠੀਕ ਹੋਵੇ ਆਪਾਂ ਕੰਪਲੀਟ ਕਰਾ ਕੇ ਦੇਵਾਂਗੇ।
ਹਾਂਜੀ, ਉਦੋਂ ਉਦੋਂ ਅੱਗੇ ਤਾਂ ਬੰਦੇ ਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਆਪਣੀ ਘੋੜੀ 'ਚ ਫਾਲਟ ਆ ਹਨਾ, ਉਹ ਫਿਰ ਤਾਂ ਘੋੜੀ ਵਾਲੇ ਦੇ ਹੱਥ ਖੜੇ ਹੋ ਜਾਣਗੇ ਘੋੜੇ ਵਾਲੇ।
ਹਾਂ ਵੀ ਆਪਾਂ ਘੋੜ, ਹਾਂ ਉਹ ਤਾਂ ਵੱਖਰੀ ਗੱਲ ਹੈ ਨਾ ਜੀ, ਹਾਂ ਉਹ ਉਹ ਤਾਂ ਵੱਖਰੀ ਗੱਲ ਹੈ ਨਾ ਜੀ, ਆਪਾਂ ਉਹਨੂੰ ਘੋੜੀ ਗੱਭਣ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ
ਤੇ ਪਲੱਸ ਸਾਡੇ ਕੋਲ ਇੱਥੇ ਅੱਜ ਕੱਲ੍ਹ ਨਾ ਛਿਲੇ 'ਚ ਘੋੜੀਆਂ ਬਹੁਤ ਮੇਟ ਹੋਣ ਦਾ ਰਿਵਾਜ ਬਣ ਗਿਆ, ਤੇ ਸਾਡੇ ਕੋਲੇ ਅਗਲੇ ਦੀ ਮਹਿੰਗੀਆਂ ਘੋੜੀਆਂ ਨੇ, ਮਹਿੰਗੇ ਬੱਚੇ ਨੇ ਨਾਲ ਉਹਨਾਂ ਦੇ, ਤਾਂ ਸਾਡੇ ਕੋਲੇ ਪੂਰੀ ਫੈਸਿਲਿਟੀ ਹੈ ਛਿਲੇ ਵਾਲੀਆਂ ਘੋੜੀਆਂ ਨੂੰ, ਬੱਚਿਆਂ ਵਾਲੀਆਂ ਘੋੜੀਆਂ ਨੂੰ ਅਲੱਗ ਰੱਖਣ ਦੀ, ਉਹਨਾਂ ਦਾ ਜਿਹੜਾ ਹੈਗਾ ਕੇਅਰ ਟੇਕਰ ਅਲੱਗ ਹੈ ਜੀ।
ਹਾਂਜੀ ਹਾਂਜੀ।
ਤੇ ਦੂਜੀਆਂ ਜਿਹੜੀਆਂ ਘੋੜੀਆਂ ਜਿਵੇਂ ਕੋਈ ਅੱਜ, ਕਿਉਂਕਿ ਸਾਡੇ ਕੋਲੇ ਪਰਮਾਨੈਂਟ ਡਾਕਟਰੀ ਫੈਸਿਲਿਟੀ ਹੈ, ਤਾਂ ਥੋੜੀ ਜੀ ਘੋੜਾ ਇੰਡਸਟਰੀ ਵਿੱਚ ਡਾਕਟਰਾਂ ਦੀ ਪਰਮਾਨੈਂਟ ਫੈਸਿਲਿਟੀ ਘੋੜੀਆਂ ਵਾਲਿਆਂ ਨੂੰ ਘੱਟ ਮਿਲਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਕਈ ਫਾਰਮਾਂ ਤੇ ਘੱਟ ਹੁੰਦੀ।
ਕਈ ਤੇ ਕਈ ਲੋਕ ਸਾਨੂੰ ਕਹਿ ਦਿੰਦੇ ਆ ਜੀ ਡਾਕਟਰ ਨਹੀਂ ਆਏ, ਤਾਂ ਫਿਰ ਉਹ ਇੱਥੇ ਘੋੜੀ ਲੈ ਆਉਣੇ, ਜਿਵੇਂ ਇੱਕ ਅੱਧਾ ਦਿਨ ਲੱਗਦਾ ਫੋਰ ਐਗਜ਼ਾਮਪਲ ਚੈੱਕ ਕਰਾਉਣ ਤੋਂ ਬਾਅਦ, ਤੇ ਉਹਨੂੰ ਸਾਡਾ ਇੱਥੇ ਰੱਖਣ ਦੀ ਪੂਰੀ ਵਿਵਸਥਾ, ਉਹਦੀ ਕੋਈ ਚਾਰਜ ਨਹੀਂ, ਭਾਵੇਂ ਚਾਰ ਦਿਨ ਰੱਖਣੀ ਪਵੇ ਭਾਵੇਂ ਪੰਜ ਦਿਨ ਰੱਖਣੀ ਪਵੇ, ਅਸੀਂ ਬੰਦੇ ਨੂੰ ਟਾਈਮ ਦੇ ਦਿੰਦੇ ਆ, ਡਾਕਟਰ ਆਉਂਦਾ ਉਹਦੇ ਨਾਲ ਉਹਦੀ ਗੱਲ ਕਰਾ ਦਿੰਦੇ ਆ, ਉਹਦੀ ਵੀਡੀਓ ਬਣਾ ਕੇ ਉਹਨੂੰ ਭੇਜ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਹੂੰ
ਤਾਂ ਜੇ ਅਗਲੇ ਨੇ ਆਉਣਾ ਹੋਵੇ ਅਗਲਾ ਆ ਕੇ ਕੋਲ ਕਵਰ ਕਰਵਾ ਸਕਦਾ, ਨਹੀਂ ਤਾਂ ਅਸੀਂ ਉਹਦੀ ਜਦੋਂ ਜਦੋਂ ਉਹਨੂੰ ਛੱਡਦੇ ਆ ਜੀ ਉਹਦੀ ਵੀਡੀਓ ਬਣਾ ਕੇ ਉਹਨੂੰ ਉਹਨਾਂ ਨੂੰ ਭੇਜੀ ਜਾਂਦੀ ਹੈ, ਉਹ ਉਹ ਸਾਡੀ ਜ਼ਿੰਮੇਵਾਰੀ ਹੋਊਗੀ।
ਹਾਂਜੀ, ਠੀਕ ਹੈ ਜੀ,
ਉਹਦੀ ਬੱਚੇ ਦੀ ਘੋੜੀ ਦੀ ਕੋਈ ਪ੍ਰੋਬਲਮ ਨਹੀਂ ਜੀ, ਰੱਖ ਰਖਾਅ ਦੇ ਤੇ ਪੂਰਾ ਪ੍ਰਬੰਧ ਹੈ, ਡਾਕਟਰੀ ਫੈਸਿਲਿਟੀ ਪੂਰੀ ਹੈ ਸਾਡੇ ਕੋਲੇ, ਉਹ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਜੇ ਹੁਣ ਆਪਾਂ ਆਪਣੇ ਮਾਰਵਾੜੀ ਘੋੜੇ ਦੀ ਗੱਲਬਾਤ ਕਰੀਏ, ਰਾਜਕੰਠ ਦੀ, ਰਾਜਕੰਠ ਹੀ ਨਾਂ ਰੱਖਿਆ ਨਾ ਉਹਦਾ, ਤੇ ਉਹਦਾ ਦੱਸੋ ਜੀ ਸਾਨੂੰ ਮਾੜਾ ਜਿਹਾ ਚਾਨਣਾ ਪਾਓ।
ਹਾਂਜੀ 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 ਹਾਂਜੀ। ਰਾਜ ਕੰਠ ਜਿਹੜਾ ਘੋੜਾ ਹੈਗਾ ਇਹ ਸੁਖਬੀਰ ਸਿੰਘ ਬਾਦਲ ਜੀ ਦੇ ਘੋੜੇ ਦਾ ਬੱਚਾ ਹੈ ਜੀ, ਰਾਜਹੰਸ ਦਾ, ਤੇ ਡੀਐਨਏ ਕਲੀਅਰ ਹੈ ਜੀ, ਇਹ ਪਿਓਰ ਮਾਰਵਾੜੀ ਘੋੜਾ ਹੈ ਜੀ ਇਹ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤਾਂ ਅਜੇ ਹੁਣ ਮਤਲਬ ਚੜ੍ਹਦੀ ਉਮਰ ਦਾ ਘੋੜਾ ਕਹਿ ਲਓ, ਅਜੇ ਜਿਵੇਂ ਮੈਂ ਤੁਹਾਨੂੰ ਬਾਦਸ਼ਾਹ ਦੀ ਗੱਲ ਕਰੀ ਵੀ ਹੁਣ ਬਾਦਸ਼ਾਹ ਦੇ ਬੱਚੇ ਵੀ ਅੱਗੇ ਰਿੰਗ 'ਚ ਆ ਗਏ, ਤਾਂ ਇਹਦੇ ਅਜੇ ਬੱਚੇ ਹੁਣ ਆਉਣੇ ਸ਼ੁਰੂ ਹੋਏ ਆ ਜੀ।
ਹਾਂਜੀ, ਸ਼ੁਰੂ ਹੋਏ ਆ ਜੀ, ਹਜੇ ਸਟਾਰਟ ਕੀਤਾ ਕੁਛ ਕੁ ਟਾਈਮ ਪਹਿਲਾਂ।
ਹਾਂਜੀ ਹਾਂਜੀ, ਅਜੇ ਸਟਾਰਟ ਕੀਤਾ ਛੱਡਣਾ। ਹਾਂਜੀ ਹਾਂਜੀ
ਸਾਡੇ ਕੋਲੇ ਦਾ ਰਿਜ਼ਲਟ ਹੈਗਾ ਆਪਣੇ ਘਰੇ, ਪੰਜ ਕਲਿਆਣੀ ਵਛੇਰੀ ਹੈ ਜੀ, ਬਹੁਤ ਸੋਹਣੀ।
ਹਾਂਜੀ,
ਹਾਂਜੀ। ਤਾਂ ਮਤਲਬ ਇਹਦੇ ਬਾਦਸ਼ਾਹ,
ਹਾਂ, ਕਮੈਤ ਘੋੜੀ ਤੇ ਆਈ ਹੈ ਜਿਹੜੀ ਬੱਚੀ ਵੀ ਕਮੈਤ ਹੀ ਹੈ ਜੀ ਲਗਭਗ ਥੋੜੀ।
ਹਾਂ, ਕਮੈਤ ਕੁੜੀ ਤੇ ਹੈ, ਬੱਚੀ ਵੀ ਕਮੈਤ, ਪੰਜ ਕਲਿਆਣੀ ਹੈ।
ਹਾਂ ਬਾਦਸ਼ਾਹ ਤੋਂ ਬਾਦਸ਼ਾਹ ਤੋਂ ਘੋੜੀਆਂ ਹੋ ਗਈਆਂ ਦੀ ਮੇਟ ਕੋਈ ਸੱਠ ਪੈਂਹਠ, ਇਹ ਜਿਹੀ ਗੱਲ ਨਹੀਂ, ਲੇਕਿਨ ਉਹ ਅਜੇ ਰਿਜ਼ਲਟ ਘੱਟ ਆਏ ਨੇ।
ਠੀਕ ਹੈ ਜੀ। ਹਾਂਜੀ,
ਮਤਲਬ ਜੋ ਇੱਕ ਤਾਂ ਆਪਣੇ ਘਰੇ ਖੜਾ
ਠੀਕ ਹੈ ਜੀ।
ਮਾਰ ਮਾਰ।
ਮਾਰਵਾੜੀ ਜਿਹੜਾ ਹੈਗਾ, ਸੌਰੀ ਆਪਾਂ ਉਹਦੀ ਗੱਲ ਕਰਦੇ ਸੀ ਰਾਜਕੰਠ ਦੀ, ਤੇ ਰਾਜਕੰਠ ਦੇ ਮਾਰਵਾੜੀ ਘੋੜੀ ਜਿਹੜੀ ਆਪਣੇ ਕੋਲੇ ਘਰੇ ਖੜੀ ਇੱਕ ਵਛੇਰੀ ਤੁਹਾਨੂੰ ਮੈਂ ਦਿਖਾਈ ਵੀ ਸੀ ਪੰਜ ਕਲਿਆਣੀ, ਤਾਂ ਲਗਭਗ ਸੱਠ ਪੈਂਹਠ ਘੋੜੀਆਂ ਮੇਟ ਹੋਈਆਂ ਨੇ ਜੀ ਰਾਜਕੰਠ ਤੋਂ।
ਹਾਂਜੀ ਹਾਂਜੀ, ਰਾਜਕੰਠ ਘਰੇ ਰਿਜ਼ਲਟ ਆਇਆ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਬੱਚੀ। ਹਾਂਜੀ ਹਾਂਜੀ।
ਤਾਂ ਇਸ
ਤੇ ਇਹਦੀ ਜਿਹੜੀ ਮਾਂ ਜੀ ਰਾਜਕੰਠ ਦੀ, ਉਹਦਾ ਕੁਛ?
ਰਾਜਕੰਠ ਦੀ ਮਾਂ ਅਲੀਸ਼ਾਨ ਲਾਈਨ ਦੀ ਸੀ ਜੀ, ਔਰ ਉਹ ਆਪ ਦੇ ਸਮੇਂ 'ਚ ਬੜੀ ਮਹਿੰਗੀ ਘੋੜੀ ਸੀ।
ਅੱਛਾ ਜੀ।
ਹਾਂ, ਉਦੋਂ ਮਹਿੰਗੇ ਭਾਅ, ਹੁਣ ਤਾਂ ਖੈਰ ਘੋੜੀਆਂ ਦੇ ਬੜੇ ਰੇਟ ਹੋ ਗਏ ਸਾਰੀਆਂ ਦੀ, ਉਦੋਂ ਮਹਿੰਗੀਆਂ ਘੋੜੀਆਂ ਘੱਟ ਹੁੰਦੀਆਂ ਸੀ, ਤਾਂ ਉਦੋਂ ਵੀ ਉਹ ਬੜੀ ਮਹਿੰਗੀ ਵਿਕੀ ਸੀ ਜਿਹੜੀ ਰਾਜਕੰਠ ਦੀ ਮਾਂ ਸੀ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਔਰ ਮਤਲਬ ਮਾਂ ਵਾਲੇ ਪਾਸਿਓਂ ਤੇ ਪਿਓ ਵਾਲੇ ਪਾਸੇ ਤੋਂ ਚਲੋ ਮਤਲਬ ਬਿਲਕੁਲ ਇਹ ਪੂਰੀ ਇਹਦੀ ਫੁੱਲ ਫੈਲਾਇੰਗ ਲਾਈਨ ਹੈ ਹੀ ਉਹਨਾਂ ਪਾਸੇ ਤੋਂ ਚੰਗਾ।
ਲਾਈਨ ਦਾ ਸਾਰਾ ਕਨਫਰਮ ਆ ਜੀ ਦੋਨੇ ਪਾਸਿਆਂ ਤੋਂ।
ਹਾਂ ਲਾਈਨ, ਹਾਂ ਬਿਲਕੁਲ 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 ਜੀ ਬਿਲਕੁਲ।
ਠੀਕ ਹੈ ਜੀ। ਇਹ ਵੀ ਆਪਣੇ ਘਰ ਦਾ ਹੀ ਤੁਸੀਂ ਛੋਟਾ ਬੱਚਾ ਪਾਲਿਆ ਸੀ, ਕਿੰਨੇ ਕੁ ਮਹੀਨਿਆਂ ਦਾ ਸੀਗਾ ਜੀ?
ਹਾਂ, ਸਾਡੇ ਕੋਲ ਛੋਟਾ ਹੀ ਆ ਗਿਆ ਸੀ ਜੀ, ਜਿੱਥੇ ਬਰੀਡ ਹੋਇਆ ਸੀ ਉਹ ਵੀ ਸਾਡੇ ਚੰਗੇ ਜਾਣਕਾਰ ਸੀ, ਉਹ ਕਹਿ ਸਕਦੇ ਵੀ ਘਰ ਵਰਗੀ ਗੱਲ ਹੀ ਸੀ ਉੱਥੇ ਵੀ।
ਠੀਕ ਹੈ ਜੀ। ਅਬ ਇਹੀ ਗੱਲ ਵੀ ਜਿਹੜੇ ਦੋਨੇ ਘੋੜੇ ਇਸ ਵਕਤ ਆਪਣੇ ਕੋਲੇ ਖੜੇ ਆ, ਪਹਿਲਾਂ ਵੀ ਆਪਣੇ ਧਿਆਨ 'ਚ ਹੀ ਸੀਗੇ, ਸਰਕਲ ਦੇ ਵਿੱਚ ਹੀ ਸੀ, ਕੋਈ ਐ ਨਹੀਂ ਹੈਗਾ ਵੀ ਦੂਰੋਂ ਆਇਆ ਜਾਂ ਯਾਰ ਐ ਪਿੱਛੇ ਤੋਂ ਪਤਾ ਨਹੀਂ ਕੁਝ ਕਨਫਰਮ ਨਹੀਂ ਹੈ ਨਾ, ਲੈਣ ਦਾ ਉਹ ਚੀਜ਼ ਹੈ ਨਹੀਂ।
ਹਾਂਜੀ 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 ਹਾਂ ਬਿਲਕੁਲ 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 ਜੀ ਬਿਲਕੁਲ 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 ਜੀ ਬਿਲਕੁਲ।
ਠੀਕ ਹੈ ਜੀ। ਤੇ ਇਹਦੀ ਬਾਈ ਜੀ ਹਾਈਟ ਕਿੰਨੀ ਕਰ ਗਿਆ ਇਹ ਆਪਣਾ ਮਾਰਵਾੜੀ ਘੋੜਾ?
ਮਾਰਵਾੜੀ ਘੋੜਾ ਲਗਭਗ ਚੌਂਹਠ ਇੰਚ ਹਾਈਟ ਹੈ ਜੀ ਇਹਦੀ, ਮਤਲਬ ਅਜੇ ਹੋਰ ਕਰੂਗਾ, ਅਜੇ ਤਾਂ ਹਾਈਟ ਕਰ ਹੀ ਰਿਹਾ ਖੈਰ, ਪਰ ਹੁਣ ਮੌਕੇ ਦੀ ਜਿਹੜੀ ਇਹਦੀ ਹਾਈਟ ਹੈਗੀ ਹੈ ਲਗਭਗ ਚੌਂਹਠ ਇੰਚ।
ਹਾਂਜੀ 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 ਹਾਂਜੀ। ਮੱਥੇ ਫੁੱਲ ਆ ਜੀ ਇਹਦੀ ਮਾਰਕਿੰਗ ਤੇ ਇੱਕ।
ਮੱਥੇ ਫੁੱਲ ਹੈ ਜੀ, ਇੱਕ ਪੈਰ ਚਿੱਟਾ ਜੀ, ਉਹ ਮਤਲਬ ਜਿਹੜੇ ਸੁਖਵੀਰ ਸਿੰਘ ਜੀ ਦੇ ਘੋੜੇ ਦੀ ਕਾਪੀ ਹੈ ਬਿਲਕੁਲ, ਕੋਈ ਉਹ ਨਹੀਂ ਹੈਗਾ, ਉਹ ਤਾਂ ਬਿਲਕੁਲ ਸੇਮ।
ਅੱਛਾ ਜੀ, ਉਹਦਾ ਵੀ ਆਹੀ ਮਾਰਕ। ਹਾਂਜੀ
ਪੰਜਾਹ ਕੁ ਮਹੀਨੇ ਦੀ ਸੀ ਜੀ।
ਠੀਕ ਹੈ ਜੀ।
ਅਜੇ ਦੀ ਹਾਂ ਅੜਤਾਲੀ ਪੰਜਾਹ ਮਹੀਨੇ ਦੀ ਉਮਰ ਹੈ ਜੀ ਰਾਜਕੰਠ ਦੀ।
ਠੀਕ ਹੈ ਜੀ।
ਔਰ ਮਤਲਬ ਕੰਨਾਂ ਦਾ ਤਾਂ ਜਿਵੇਂ ਕਹਿ ਲਓ ਵੀ ਟੌਪ ਹੀ ਹੈ ਮੇਰਾ ਖਿਆਲ ਹੈ। ਚਲੋ ਮੈਨੂੰ ਆਪਦੀ ਚੀਜ਼ ਹਰ ਇੱਕ ਨੂੰ ਚੰਗੀ ਲੱਗਦੀ, ਮੇਰਾ ਖਿਆਲ ਸਾਡੇ ਆਸੇ ਪਾਸੇ ਤਾਂ ਕੋਈ ਇਹੋ ਜਿਹੇ ਕੰਨਾਂ ਵਾਲਾ ਹੈ ਨਹੀਂਗਾ ਜੀ।
ਠੀਕ ਹੈ ਜੀ।
<laughs> ਤਾਂ ਚਲੋ ਹਰ ਸਾਰਿਆਂ ਦੀ ਸੋਹਣੇ ਹੈ ਵੀ, ਮਤਲਬ ਇਹਦੇ ਕੰਨ ਬਹੁਤ ਸੋਹਣੇ ਨੇ।
ਹਾਂਜੀ ਠੀਕ ਹੈ ਜੀ।
ਤਾਂ ਬਾਕੀ ਚਲੋ ਜਿਵੇਂ ਅਜੇ ਗਰੋ ਕਰੂਗਾ ਹੋਰ ਟਾਈਮ ਦੇ ਨਾਲ।
ਹਾਂਜੀ ਠੀਕ ਹੈ ਜੀ। ਇਹਦੀ ਫਿਰ ਮੀਟਿੰਗ ਫੀਸ ਕਿੰਨੀ ਰੱਖੀ ਹੈ ਜੀ?
ਇੱਕੀ ਹਜ਼ਾਰ ਰੁਪਏ ਫੀਸ ਹਾਂਜੀ, ਨੁਕਰੇ ਦੀ ਇਕੱਤੀ ਹਜ਼ਾਰ ਹੈ, ਬਾਦਸ਼ਾਹ ਦੀ ਇਕੱਤੀ ਹਜ਼ਾਰ ਹੈ ਜੀ, ਰਾਜਕੰਠ ਦੀ ਇੱਕੀ ਹਜ਼ਾਰ ਹੈ।
ਇਹਦੀ ਇੱਕ ਹੈ, ਨੁਕਰੇ ਦੀ ਇਕੱਤੀ ਹੈ ਜੀ। ਠੀਕ ਹੈ ਜੀ। ਇੱਕੀ ਹਜ਼ਾਰ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਮਾੜਾ ਮੋਟਾ ਜਿਵੇਂ ਘੋੜਿਆਂ ਵਾਲੇ ਨਾਲ ਸੇਲ ਪਰਚੇਜ ਦਾ ਵੀ ਕਰ ਲੈਂਦੇ ਹੁੰਦੇ ਆ, ਜਾਂ ਘੋੜੀਆਂ ਆਪਦੇ ਘੋੜਿਆਂ ਤੋਂ ਗੱਭਣ ਆਪਣੇ ਕੋਲੇ ਖੜੀਆਂ ਹੁੰਦੀਆਂ ਨੇ, ਕੋਈ ਉਦਾਂ ਦਾ ਵੀ ਰੱਖਿਆ ਤੁਸੀਂ ਮਾੜਾ ਮੋਟਾ?
ਹਾਂਜੀ। ਨਹੀਂ ਦੋਸਤ, ਜ਼ਿਆਦਾ ਸਾਡਾ ਸੇਲ ਪਰਚੇਜ ਦਾ ਕੰਮ ਨਹੀਂ ਹੈਗਾ।
ਹਾਂਜੀ।
ਵੈਸੇ ਸਾਡੇ ਕੋਲ ਜਿਹੜੀਆਂ, ਕਿਉਂਕਿ ਅਸੀਂ ਸ਼ੌਂਕ ਨਾਲ ਰੱਖੇ ਸੀ ਘੋੜੇ ਤੇ ਆਪਦੇ ਕਾਰੋਬਾਰ ਦੇ ਵਿੱਚ ਜ਼ਿਆਦਾ ਬਿਜ਼ੀ ਰਹਿੰਦੇ ਉਧਰੋਂ।
ਤੇ ਫਿਰ ਐਤਕੀ ਕਿਵੇਂ ਤਿਆਰੀ ਆ, ਲਾਓਗੇ?
ਹਾਂ, ਸ਼ੋਆਂ 'ਚ ਪਾਵਾਂਗੇ ਜੀ, ਹਾਂ ਬਿਲਕੁਲ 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 ਬਿਲਕੁਲ, ਦੋਨੋਂ ਘੋੜੇ ਲਾਵਾਂਗੇ ਜੀ ਆਪਾਂ ਬਿਲਕੁਲ।
ਹੱਕ ਵੀ ਬਣਦਾ ਫਿਰ। ਹਾਂਜੀ
ਬਾਦਸ਼ਾਹ ਤਾਂ ਦੇਖੋ ਜਿੰਨਾ ਕੁ ਅਸੀਂ ਦੇਖਿਆ ਜੀ, ਚਾਰ ਹੀ ਸ਼ੋਅ 'ਚ ਲੈ ਕੇ ਗਏ ਸੀ ਤੇ ਚਾਰਾਂ 'ਚ ਵੀ ਨਹੀਂ ਹੋਇਆ।
ਹਾਂਜੀ
ਤਾਂ ਚਲੋ ਅੱਗੇ ਤਾਂ ਪ੍ਰਮਾਤਮਾ ਨੇ ਇਹ ਸੋਭਾ ਦੇਣੀ ਹੈ ਵੀ ਕਿੱਥੇ ਲੈ ਕੇ ਜਾਣਾ ਉਹਨੇ।
ਹਾਂਜੀ ਹਾਂਜੀ। ਪਰ ਆਪਣਾ ਹੱਕ ਬਣਦਾ ਜੀ।
ਤਾਂ ਸਾਡੀ ਫੁੱਲ ਤਿਆਰੀ ਹੈ ਜੀ, ਪੂਰੀ ਪੂਰਾ ਸ਼ੋਅ 'ਚ ਲੈ ਕੇ ਜਾਵਾਂਗੇ ਜੀ।
ਹਾਂ, ਜਦੋਂ ਚੰਗਾ ਘੋੜਾ ਖੜਾ ਤਾਂ ਲੋਕਾਂ ਨੂੰ ਦਿਖਾਉਣ ਦਾ ਆਪਣਾ ਹੱਕ ਬਣਦਾ ਹਨਾ।
ਬਿਲਕੁਲ ਬਿਲਕੁਲ, ਨਾ ਨਾ ਹਾਂ ਬਿਲਕੁਲ ਬਿਲਕੁਲ। ਔਰ ਜਦੋਂ ਬਾਦਸ਼ਾਹ ਆਪਣੇ ਕੋਲੇ ਆ ਗਿਆ, ਮੇਰੀ ਉਮੀਦ ਤੋਂ ਵੱਧ ਮੈਨੂੰ ਬਹੁਤ ਦੂਰ ਦਰਾਡੇ ਤੋਂ ਫੋਨ ਆਏ ਲੋਕਾਂ ਦੇ, ਜਿਵੇਂ ਈਵਨ ਜੈਪੁਰ ਤੱਕ ਫੋਨ ਆਏ ਜੀ, ਗੁਜਰਾਤ ਤੋਂ ਫੋਨ ਆਏ, ਮਹਾਰਾਸ਼ਟਰ ਤੋਂ ਫੋਨ ਆਏ, ਜੰਮੂ ਤੋਂ ਇੱਕ ਬੰਦੇ ਨੇ ਮੈਨੂੰ ਫੋਨ ਕਰਿਆ ਜੀ, ਇਹਦੀ ਬਸ਼ੇਰ ਇਹਦਾ ਬਸ਼ੇਰਾ ਸਾਡੇ ਕੋਲ ਬਹੁਤ ਵਧੀਆ, ਬਸ਼ੇਰੀਆਂ ਕਿਸੇ ਨੇ ਦੱਸਿਆ ਆਪਣੇ ਆਪਣੇ ਵੀ, ਕਿਉਂਕਿ ਬਹੁਤ ਦੂਰ ਦੂਰ ਤੱਕ ਘੋੜੀਆਂ ਮੇਟ ਹੋ ਕੇ ਗਈਆਂ ਹੋਈਆਂ।
ਹੂੰ। ਸਰਕਲ ਹੋਰ ਵੱਧ ਗਿਆ ਜੀ, ਦਾਇਰਾ ਜਿਹੜਾ ਸੀ।
ਹਾਂ, ਸਰਕਲ ਬਹੁਤ ਵੱਧ ਗਿਆ। ਆਓ ਜੀ, ਮੈਂ ਕਹਿੰਦਾ ਰੌਣਕ ਲੱਗ ਗਈ ਜੀ।
ਠੀਕ। ਹਾਂਜੀ। ਹਾਂ, ਇੱਥੇ ਵੀ ਜਿਵੇਂ ਆਊਟ ਆਫ ਸਟੇਟ ਬੰਦੇ ਆਉਂਦੇ ਹੀ ਰਹਿੰਦੇ ਆ ਘੋੜੀਆਂ ਲੈ ਕੇ ਹਨਾ, ਫਿਰ ਚੰਗਾ ਵਧੀਆ ਫੀਲ ਹੁੰਦਾ ਵੀ ਹਨਾ।
ਹਾਂਜੀ ਹਾਂਜੀ ਹਾਂ ਹਾਂ ਬਿਲਕੁਲ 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 ਹਾਂ ਬਿਲਕੁਲ ਬਿਲਕੁਲ, ਉਹ ਸਾਰਾ ਪ੍ਰਬੰਧ ਹੈ ਜੀ ਇੱਥੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਦੂਰ ਦੀਆਂ ਘੋੜੀਆਂ ਦਾ, ਘੋੜੀਆਂ ਰੱਖਣ ਦਾ, ਬੰਦੇ ਦਾ ਕੋਈ ਪ੍ਰੋਬਲਮ ਨਹੀਂ ਜੀ, ਕੋਈ ਚਾਰਜ ਨਹੀਂ ਇਹਦਾ।
ਠੀਕ ਹੈ ਜੀ। ਤੇ ਬਾਈ ਜੀ ਤੁਸੀਂ ਜੇ ਆਪਾਂ ਮੇਨ ਗੱਲਬਾਤ ਕਰੀਏ, ਘੋੜਾ ਤਾਂ ਦੇਖੋ ਇਹਦੇ 'ਚ ਕੋਈ ਕਿੰਤੂ ਪਰੰਤੂ ਵਾਲੀ ਜਾਂ ਕੋਈ ਗੱਲ ਹੈ ਹੀ ਨਹੀਂ ਸ਼ੱਕ ਵਾਲੀ ਹਨਾ, ਬਹੁਤ ਚੰਗਾ ਹੈਗਾ, ਪਰਮਾਤਮਾ ਨੇ ਖੂਬਸੂਰਤੀ ਬਹੁਤ ਬਖਸ਼ੀ ਆ, ਕੱਦ ਕਾਠ ਆ।
ਹਾਂਜੀ ਹਾਂਜੀ ਬਿਲਕੁਲ, ਹਾਂ ਬਹੁਤ ਖੂਬਸੂਰਤ, ਬਿਲਕੁਲ ਬਿਲਕੁਲ ਜੀ।
ਤੇ ਜੇ ਆਪਾਂ ਰਿਜ਼ਲਟ ਦੀ ਗੱਲ ਕਰੀਏ, ਜਿਹੜੇ ਇਹਦੇ ਬੱਚੇ ਆਏ ਆ, ਤੁਹਾਨੂੰ ਖਾਸੀਅਤ ਕੀ ਲੱਗਦੀ ਹੈ ਬੱਚਿਆਂ ਦੇ ਵਿੱਚ? ਜਿਵੇਂ ਹਰ ਇੱਕ ਆਪਾਂ ਦੇਖਦੇ ਹਾਂ ਘੋੜੇ ਵਾਲਾ ਬੰਦਾ ਦੱਸਦਾ ਵੀ ਯਾਰ ਸਾਡੇ ਘੋੜੇ ਦੇ ਬੱਚੇ ਇਸ ਤਰ੍ਹਾਂ ਦੇ ਆਏ ਆ, ਵੀ ਸਾਡੇ ਵਾਲਿਆਂ 'ਚ ਆਹ ਕੁਆਲਿਟੀ ਹੈ।
ਦੇਖੋ ਬਰੀਕੀਆਂ ਦੇ ਵਿੱਚ ਲੋਕ, ਦੇਖੋ ਬਾਈ ਜੀ, ਬਰੀਕੀਆਂ ਦੇ ਵਿੱਚ ਲੋਕ ਆਪਣੇ ਨਾਲੋਂ ਬਹੁਤ ਅੱਗੇ ਨੇ, ਬਟ ਜਿੰਨਾ ਕਿ ਮੈਨੂੰ ਮੋਟੀ ਮੋਟੀ ਜਿਹੜੀਆਂ ਬਰੀਕੀਆਂ ਰਹੀਆਂ ਵੀ ਸਪੌਟਲੈਸ ਆਏ ਬੱਚੇ ਸਾਰੇ, ਸਾਰੇ ਬੱਚਿਆਂ ਨੇ ਸੋਹਣੀ ਹਾਈਟ ਕੀਤੀ, ਕੰਨਾਂ ਦੇ ਬਹੁਤ ਸੋਹਣੇ ਆਏ।
ਬੱਚੇ ਸਾਫ ਆਏ।
ਮਤਲਬ ਜੇ ਉਹ ਸੋਹਣੇ ਬੱਚੇ ਅੱਗੇ ਆਏ ਤਾਂ ਤਾਂ ਹੀ ਅੱਗੇ ਰਿੰਗ 'ਚ ਆ ਗਏ ਨਾ। ਜਿਵੇਂ ਉਹਨਾਂ ਦੇ ਤੁਹਾਨੂੰ ਮੈਂ ਨਾਮ ਆਈਡੈਂਟੀਫਾਈ ਕੀਤੇ ਆ ਵੀ ਸ਼ਾਹੜਾ ਸਾਹਿਬ ਤੋਂ ਹੋ ਗਿਆ, ਇੱਥੇ ਫਰੀਦਕੋਟ ਦੇ ਨਾਲ ਪਿੰਡ ਮੌੜ ਹੈ ਤਾਂ ਉਹਨਾਂ ਦਾ ਹੋ ਗਿਆ।
ਹਾਂਜੀ ਹਾਂਜੀ
ਕੁਝ ਲੋਕਾਂ ਨੇ ਆਪਦੇ ਆਪਦੇ ਅਗਲਾ ਜਿਵੇਂ ਕੋਈ ਘੋੜਾ ਲਾਂਚ ਕਰਦਾ, ਜਿਵੇਂ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ ਤਾਂ ਲੋਕਾਂ ਨੇ ਇੰਟਰਵਿਊ ਉਹਨਾਂ ਦੀ ਵੀਡੀਓਜ਼ ਮੈਂ ਦੇਖੀਆਂ, ਮੈਂ ਉਹਨਾਂ ਲੋਕਾਂ ਨੂੰ ਵੀ ਨਹੀਂ ਜਾਣਦਾ, ਉਹ ਵੀਡੀਓ ਮੇਰੇ ਕੋਲ ਪਈਆਂ ਨੇ, ਮੈਂ ਕੁਝ ਸੇਵ ਕਰ ਲੈਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਤੇ ਅਗਲਾ ਕਹਿੰਦਾ ਜੀ ਬਾਦਸ਼ਾਹ ਘੋੜੇ ਦਾ ਬੱਚਾ ਸਾਡੇ ਕੋਲੇ ਜਾਂ ਬਸ਼ੇਰੀ ਹੈ ਸਾਡੇ ਕੋਲੇ ਬਾਦਸ਼ਾਹ ਘੋੜੇ ਦੀ, ਕਿਸੇ ਨੇ ਵੇਚਣ ਵੇਲੇ ਕਿਹਾ ਜਾਂ ਖਰੀਦਣ ਵੇਲੇ ਕਿਹਾ, ਤਾਂ ਮਤਲਬ ਇਹਦੇ ਸਪੌਟਲੈਸ ਬੱਚੇ ਹੋਣ ਦੀ ਤਾਂ ਗਰੰਟੀ ਰਹੀ ਨਾ।
ਹਾਂਜੀ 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 ਹਾਂਜੀ
ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜੀ, ਮਾਰਵਾੜੀ ਘੋੜੀ ਤੇ ਜਿਹੜਾ ਸਪੌਟਲੈਸ ਹੋ ਗਿਆ ਫਿਰ ਉਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ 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 ਕਿਉਂਕਿ ਜਿਹੜਾ ਚੰਬੀ ਘੋੜੀ ਜਦੋਂ ਮੇਟ ਕਰਾਉਂਦਾ ਜੀ ਬੰਦਾ, ਉਹਨੂੰ ਜ਼ਿਆਦਾ ਤਾਂ ਇਹੀ ਹੁੰਦਾ ਫੋਕਸ ਉਹਦਾ ਇਸ ਚੀਜ਼ ਤੇ ਹੁੰਦਾ ਵੀ ਬੱਚਾ ਨੁਕਰਾ ਆ ਜੇ, ਬਾਕੀ ਗੱਲਾਂ ਪਾਸੇ, ਵੀ ਬੱਚਾ ਨੁਕਰਾ ਜੇ।
ਚੈਂਪੀਅਨ ਬਿਲਕੁਲ ਨੁਕਰਾ ਜੀ, ਸਹੀ ਸਹੀ, ਹਾਂ ਹਾਂ ਬਿਲਕੁਲ ਬਿਲਕੁਲ, ਨੁਕਰੇ ਦਾ ਤਾਂ ਫਿਰ ਹੁੰਦਾ ਹੀ ਹੈ ਨਾ ਲਾਲਚ, ਕਿਉਂ ਨਹੀਂ ਅਗਲਾ ਸਾਂਭ ਸੰਭਾਲ ਕਰਦਾ, ਸਾਰੇ ਬੰਦੇ ਇਹੀ ਚੁਆਇਸ ਕਰਦੇ ਵੀ ਸਾਡਾ ਬੱਚਾ ਨੁਕਰਾ ਆਵੇ।
ਹਾਂਜੀ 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 ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਬਾਈ ਰੋਸ਼ਨ ਜੀ।
ਇਹਦੇ ਵਿੱਚ ਇਹਨੇ ਬੱਚਿਆਂ ਦੇ ਵਿੱਚ ਇਹਨੇ ਪੂਰਾ ਚੰਗੀ ਤਰ੍ਹਾਂ ਆਪਦੇ ਨੂੰ ਸਾਬਤ ਕੀਤਾ ਔਰ ਆਪਣੇ ਇਲਾਕੇ 'ਚ ਹੀ ਬਹੁਤ ਖੜੇ ਨੇ ਜੀ।
ਹਾਂਜੀ
ਤੇ ਜੇ ਮੈਂ ਕਿਸੇ ਨੇ ਮੇਰੇ ਤੋਂ ਹੋਰ ਡਿਟੇਲ ਲੈਣੀ ਹੋਵੇ ਤਾਂ ਬੰਦਾ ਪੁੱਛ ਸਕਦਾ ਜੀ ਕਿੱਥੇ ਕਿੱਥੇ ਨੇ, ਫਿਰ ਉਹ ਸਾਰੀਆਂ ਚੀਜ਼ਾਂ ਹੁਣ ਵੀਡੀਓ 'ਚ ਵਿਖਾਈਆਂ ਨਹੀਂ ਜਾਂਦੀਆਂ, ਦੱਸੀਆਂ ਨਹੀਂ ਜਾਂਦੀਆਂ, ਕਿਉਂਕਿ ਜਿਹੜੇ ਇਲਾਕੇ ਤੋਂ ਫੋਨ ਆਊਗਾ ਮੈਨੂੰ ਮੈਂ ਉਸੇ ਇਲਾਕੇ 'ਚ ਹੀ ਦੱਸ ਦੂੰ ਭਾਈ ਤੇਰੇ ਇਲਾਕੇ 'ਚ ਇੱਥੇ ਖੜੇ ਨੇ, ਕਿਉਂਕਿ ਬਹੁਤ ਡਿਟੇਲ ਹੈ ਸਾਡੇ ਕੋਲੇ ਵੀ ਇਹਦੇ ਨੁਕਰੇ ਬੱਚਿਆਂ ਦੀ।
ਹਾਂਜੀ ਹਾਂਜੀ ਠੀਕ ਹੈ ਜੀ। ਬਾਕੀ ਹੁਣ ਤਾਂ ਜਿਹੜੀਆਂ ਘੋੜੀਆਂ ਮੇਟ ਹੁੰਦੀਆਂ ਤੁਸੀਂ ਸਾਰਾ ਰਿਕਾਰਡ ਰੱਖਦੇ ਹੀ ਹੋਵੋਗੇ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਜਿਹੜੇ ਸਾਡੇ ਕੋਲੋਂ ਮੇਟ ਹੋ ਕੇ ਤਾਂ ਗਈਆਂ ਹੀ ਗਈਆਂ ਨਾ ਜੀ, ਜਿਹੜੀਆਂ ਪਹਿਲਾਂ ਸਾਡੇ ਕੋਲੇ ਘੋੜਾ ਆਉਣ ਤੋਂ ਪਹਿਲਾਂ ਜਿਹੜੀਆਂ ਮੇਟ ਹੋਈਆਂ ਸੀ ਉਹਨਾਂ ਦੇ ਜਿਹੜੇ ਆਲਰੇਡੀ ਨੁਕਰੇ ਬੱਚੇ ਆ ਚੁੱਕੇ ਆ, ਮੈਂ ਉਹਨਾਂ ਦੀ ਗੱਲ ਕਰਦਾ।
ਹਾਂਜੀ। ਹਾਂ, ਉਹਨੂੰ ਵੀ ਤੁਹਾਡੇ ਧਿਆਨ 'ਚ ਹੀ ਖੜੇ ਆ ਜੀ।
ਹਾਂ ਧਿਆਨ ਚ ਜੀ, ਹਾਂ ਬਹੁਤ ਕੁਝ ਧਿਆਨ ਚ ਜੀ।
ਬਾਕੀ ਕਈ ਵਾਰ ਇਹ ਹੁੰਦਾ ਸਰਪੰਚ ਸਾਹਿਬ ਕੋਲ ਉੱਥੋਂ ਘੋੜੀ ਮੇਟ ਹੋ ਕੇ ਗਈ ਆ, ਤਾਂ ਬਾਅਦ 'ਚ ਪਤਾ ਲੱਗਦਾ ਵੀ ਤੁਹਾਨੂੰ ਆਹ ਘੋੜੀ ਸੂਈ ਆ, ਚਲੋ ਹੁਣ ਤਾਂ ਫਿਰ ਬੰਦੇ ਦੱਸ ਹੀ ਦਿੰਦੇ ਆ ਵੀ ਸਾਡੇ ਕੋਲੇ ਜੀ ਆ ਬੱਚਾ ਆਇਆ ਤੁਹਾਡੇ ਵਾਲੇ ਘੋੜੇ ਦਾ ਨਾ।
ਹਾਂਜੀ ਹਾਂ ਹਾਂ ਬਿਲਕੁਲ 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 ਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਨਾਲੇ ਇੱਕ ਨਾ ਬਾਦਸ਼ਾਹ ਨੂੰ ਕੋਈ ਬਾਦਸ਼ਾਹ ਮੇਰੇ ਕਹਿਣ ਨਾਲ ਜਾਂ ਆਪਣੇ ਚੈਨਲ ਜਾਂ ਅੱਜ ਇੰਟਰਵਿਊ ਨਾਲ ਜਾਂ ਸਾਡੇ ਕੋਲੇ ਆਉਣ ਨਾਲ ਨਹੀਂ ਹਾਈਲਾਈਟ ਹੋਇਆ, ਵੀ ਜਦੋਂ ਇੱਕ ਸ਼ੋਅ ਦੇ ਵਿੱਚ ਲੱਖਾਂ ਬੰਦਾ ਦੇਖ ਰਿਹਾ ਹੁੰਦਾ, ਘੋੜਿਆਂ ਵਾਲੇ ਸ਼ੋਅ 'ਚ ਕਿੰਨੇ ਲੋਕ ਹੁੰਦੇ ਨੇ, ਟੂਰਨਾਮੈਂਟ ਆਪਾਂ ਦੇਖਦੇ ਹੀ ਹਾਂ ਮਾਘੀ ਦੇ ਮੇਲੇ ਤੇ ਕਿੰਨੇ ਲੋਕ ਹੁੰਦੇ ਨੇ, ਜਾਂ ਹਨੂੰਮਾਨਗੜ੍ਹ ਜਾਂ ਬਟਾਲੇ ਜਾਂ ਫਰੀਦਕੋਟ 'ਚ ਕਿੰਨੇ ਕਿੰਨੇ ਲੋਕ ਇੱਕ ਸ਼ੋਅ, ਜਦੋਂ ਸ਼ੋਅ ਦੇ ਵਿੱਚ ਕੋਈ ਜਾਨਵਰ ਵਿਨਿੰਗ ਕਰ ਗਿਆ ਘੋੜਾ, ਤਾਂ ਜਦੋਂ ਉੱਥੇ ਬਾਦਸ਼ਾਹ ਅਨਾਉਂਸ ਹੋਇਆ ਕਿੰਨੇ ਲੋਕਾਂ ਨੇ ਸੁਣਿਆ, ਕਿੰਨੀਆਂ ਵੀਡੀਓਜ਼ ਬਣਾਈਆਂ, ਕਿੰਨਿਆਂ ਨੇ ਆਪਦੇ ਮੋਬਾਈਲਾਂ 'ਚ ਕਲਿੱਪਾਂ ਲਾਈਆਂ, ਤਾਂ ਉਹ ਇੱਕ ਇਹ ਫੇਮਸ ਸੀ ਪਹਿਲੇ ਤੋਂ ਲੈ ਕੇ ਮਤਲਬ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਬਾਈ ਜੀ, ਤੁਸੀਂ ਨਾ ਆਪਣਾ ਤੇ ਬਾਈ ਪ੍ਰਵੀਨ ਜੀ ਦਾ ਇੱਕ ਤਾਂ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਹਾਂਜੀ ਹਾਂਜੀ, ਮੇਰਾ ਨਾ ਮੇਰੇ ਕੋਲ ਜਿਹੜਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪੰਜਾਹ ਚੌਦਾਂ ਇੱਕ ਸੌ ਬਾਨਵੇਂ, ਪ੍ਰਵੀਨ ਕੋਲੇ ਨੰਬਰ ਅਠਾਨਵੇਂ ਸੱਤ ਸੌ ਬਾਈ ਇਕਵੰਜਾ ਇੱਕ ਸੌ ਛੱਤੀ।
ਤੇ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਦੋਨੋਂ।
ਤੇ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਹੈ ਜਾਂ ਕੁਝ ਵੀ ਗੱਲਬਾਤ ਪੁੱਛਣੀ ਹੈ ਤਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦਾ ਜੀ।
ਹਾਂ ਹਾਂ ਕੋਈ ਗੱਲ ਨਹੀਂ, ਅਠਾਨਵੇਂ ਸੱਤ ਸੌ ਬਾਈ ਇਕਵੰਜਾ ਇੱਕ ਸੌ ਛੱਤੀ, ਅਠਾਨਵੇਂ ਇੱਕ ਸੌ ਪੰਜਾਹ ਚੌਦਾਂ ਇੱਕ ਸੌ ਬਾਨਵੇਂ, ਜਿੱਥੇ ਮਰਜ਼ੀ ਕਰੇ ਗੱਲ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਬਾਈ ਜੀ, ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦਾ ਹੋਵੇ ਵੀ ਘੋੜੇ ਦੇ ਨਾਲ ਰਿਲੇਟਡ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਹਨਾ ਤਾਂ ਕਰ।
ਨਹੀਂ ਬਸ ਹੋਰ ਸਭ ਠੀਕ ਠਾਕ ਹੈ ਜੀ, ਕੋਈ ਗੱਲ ਨਹੀਂ। ਮੇਰੀ ਤਾਂ ਆਹੀ ਹੈ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ, ਤਾਂ ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਹੋਰ ਵੀ ਘੋੜੇ ਵਾਲੇ ਵੀਰਾਂ ਨੂੰ ਮੇਰੇ ਜਿਨ੍ਹਾਂ ਕੋਲੇ ਚੰਗੇ ਨਾਮੀ ਘੋੜੇ ਨੇ, ਜਿਹੜੀ ਨਵੀਂ ਜਨਰੇਸ਼ਨ ਨੂੰ ਘੋੜਿਆਂ ਦਾ ਸ਼ੌਂਕ ਤੇ ਵਧੀਆ ਗੱਲ ਹੈ, ਮਤਲਬ ਵਧੀਆ ਗੱਲ ਆ ਵੀ ਆਪਣੇ ਮਤਲਬ ਮੁੰਡਿਆਂ ਨੂੰ ਸ਼ੌਂਕ ਜਾਗਿਆ, ਤੇ ਜਿਹੜੇ ਕੋਈ ਘੋੜਿਆਂ ਵਾਲੇ ਜਿੰਨਾ ਕੋਆਪਰੇਟ ਕਰ ਸਕਦੇ ਉਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ ਵੀ ਕੋਈ ਘੋੜੀ ਕਵਰ ਕਰਾਉਣ ਵਾਸਤੇ ਆਉਂਦਾ ਜੋ ਵੀ ਹੈਗਾ, ਤਾਂ ਕਿ ਲੋਕਾਂ ਦਾ ਹੋਰ ਸ਼ੌਂਕ ਵਧੇ, ਹੋਰ ਲੋਕ ਇਸ ਲਾਈਨ ਨਾਲ ਜੁੜਨ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸ਼ੌਂਕ ਵਧੇ ਜੀ। ਹਾਂ, ਮੇਨ ਇਹ ਆ ਵੀ ਚਲੋ ਪਹਿਲੀ ਗੱਲ ਤਾਂ ਇਹ ਦੇਖੋ ਵੀ ਜੇ ਕਿਸੇ ਬੰਦੇ 'ਚ ਪਹੁੰਚ ਹੈ ਨਹੀਂ ਘੋੜੀ ਲੈਣ ਦੀ, ਚਲੋ ਉਹਨੇ ਕਰ ਕਰਾ ਕੇ ਘੋੜੀ ਲੈ ਲਈ, ਚਲੋ ਉਹਦੀ ਹਿੰਮਤ ਆ ਹਨਾ, ਗੁੰਜਾਇਸ਼ ਮੁਤਾਬਕ ਲੈ ਲਈ ਉਹਨੇ, ਤੇ ਉਦੋਂ ਬਾਅਦ ਚੋਂ ਜੇ ਕਿਸੇ ਦਾ ਬੰਦੇ ਦਾ ਮਨ ਆ, ਇਦੋਂ ਵੱਡੀ ਗੱਲ ਕੀ ਹੋ ਸਕਦੀ ਹੈ ਜੇ ਉਹ ਬੰਦਾ ਚਾਹੁੰਦਾ, ਉਹਦੇ ਆਪਣਾ ਘੋੜਾ ਦਿਲ ਲੱਗ ਗਿਆ, ਉਹ ਚਾਹੁੰਦਾ ਵੀ ਯਾਰ ਮੈਂ ਇਹ ਘੋੜੇ ਤੋਂ ਘੋੜੀ ਮੇਟ ਕਰਾਉਣੀ, ਇਹਦਾ ਬੱਚਾ ਘਰੇ ਆਵੇ ਸਾਡੇ, ਤੇ ਆਪਾਂ ਨੂੰ ਉਹ ਬੰਦਾ ਫੀਸ ਕਰਕੇ ਨਿਰਾਸ਼ ਹੋ ਕੇ ਮੁੜੇ ਤਾਂ।
ਹਾਂ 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 ਬਿਲਕੁਲ ਬਿਲਕੁਲ ਹਾਂ ਹਾਂ ਬਿਲਕੁਲ ਬਿਲਕੁਲ ਹਾਂ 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 ਬਿਲਕੁਲ ਬਿਲਕੁਲ। ਤੇ ਆਪਾਂ ਨੂੰ ਕੋਆਪਰੇਟ ਕਰਨਾ ਚਾਹੀਦਾ, ਹਾਂ, ਕਿਉਂਕਿ ਘਰੋਂ ਕੋਈ ਜਵਾਕ ਜਦੋਂ ਘੋੜੀ ਲੈਣ ਜਾਂਦਾ, ਪਹਿਲਾਂ ਤਾਂ ਲੜ ਲੁੜ ਕੇ ਮਸਾਂ ਘੋੜੀ ਲੈਂਦਾ, ਫਿਰ ਉੱਤੋਂ ਫੀਸ ਹੋ ਗਈ ਇੰਨੀ, ਤਾਂ ਫਿਰ ਉੱਤੋਂ ਉਹਨੂੰ ਜੇ ਕੋਆਪਰੇਟ ਨਾ ਕਰਿਆ ਜਾਵੇ ਤਾਂ ਫਿਰ ਉਹ ਬੱਚੇ ਫਿਰ ਛੇਤੀ ਪਿੱਛੇ ਹਟ ਜਾਂਦੇ ਨੇ।
ਹਾਂ ਹਾਂ ਹਾਂ, ਸਹੀ ਹੈ ਜੀ। ਹਾਂ
ਤਾਂ ਉਹ ਮੈਂ ਅਸੀਂ ਤਾਂ ਜਿਹੜਾ ਕੋਈ ਸਾਡੇ ਕੋਲ ਇਸ ਤਰ੍ਹਾਂ ਦਾ ਆਉਂਦਾ, ਮੈਨੂੰ ਫੋਨ ਵੀ ਕਰਦੇ ਵੀ ਅੰਕਲ ਜੀ ਮੈਨੂੰ ਐ ਜਾਂ ਸੌ ਗੱਲ ਹੈ, ਤਾਂ ਅਸੀਂ ਉਹਨੂੰ ਪੂਰਾ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਕੋਈ ਜਵਾਕਾਂ ਦੇ ਸ਼ੌਂਕ ਨਾ ਮਰਨ।
ਹਾਂਜੀ ਹਾਂਜੀ ਹਾਂਜੀ
ਚੰਗੀ ਗੱਲ ਹੈ, ਆਪਣੇ ਬੱਚੇ ਨੇ ਇਸ ਲਾਈਨ ਨਾਲ ਜੁੜੇ ਨੇ, ਹੋਰ ਜੁੜਨ, ਵੇਖਾ ਵੇਖੀ ਜੇ ਕਿਸੇ ਦੇ ਕੋਲ ਵਧੀਆ ਆਉਂਦੇ ਨੇ ਤਾਂ ਚੰਗੀ ਗੱਲ ਹੈ, ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ।
ਹਾਂਜੀ। ਬਾਕੀ ਆਪਣੇ ਬੱਚੇ ਬੈਠੇ ਆ ਜੀ ਨਾਲ, ਇਹ ਵੀ ਮੇਰਾ ਖਿਆਲ ਆ ਪੂਰਾ ਇੰਟਰਸਟ ਰੱਖਦੇ ਆ ਨਾ ਜੀ।
ਹਾਂ, ਪੂਰਾ ਸਹਿਯੋਗ ਹੈ ਜੀ ਸਾਰੇ ਪਰਿਵਾਰ ਦਾ ਪੂਰਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਵਧੀਆ, ਚੰਗੀ ਗੱਲ ਆ ਜੀ, ਕਿਉਂਕਿ ਖੇਤੀ ਦੇ ਨਾਲ ਨਾਲ ਜਾਂ ਹੋਰ ਇਹਨੂੰ ਇਸ ਪਾਸੇ ਜੁੜੇ ਆ ਤਾਂ ਮਾੜੀਆਂ ਹਰਕਤਾਂ ਤੋਂ ਬੱਚੇ ਪਾਸੇ ਰਹਿੰਦੇ ਆ ਜੀ।
ਹਾਂ ਇਹ ਹਾਂ ਬਿਲਕੁਲ ਬਿਲਕੁਲ, ਮਾੜੀਆਂ ਹਰਕਤਾਂ ਤੋਂ ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਆਪਣੇ ਗੁਰੂਆਂ ਪੀਰਾਂ ਦੀ ਸਵਾਰੀ ਹੈ ਜੀ, ਸਨਮਾਨਯੋਗ ਸਵਾਰੀ ਹੈ, ਕੋਈ ਐ ਨਹੀਂ ਕਹਿ ਸਕਦੇ ਵੀ ਘੋੜੇ ਦੇ ਸ਼ੌਂਕ ਲੱਗ ਗਿਆ ਜੀ ਕੋਈ ਤਾਂ, ਹਨਾ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ, ਸਹੀ ਹੈ।
ਮੈਂ ਤਾਂ ਕਹਿੰਦਾ ਜਵਾਕਾਂ ਨੂੰ ਜੇ ਕੋਈ ਬੁਲਟ ਲੈ ਕੇ ਦਿੰਦਾ ਤਾਂ ਉਹਨੂੰ ਘੋੜੀ ਲੈ ਦੇ ਤੇ ਚੰਗੀ ਗੱਲ ਹੈ, ਬਹਾਨੇ ਨਾਲ ਨਾਲੇ ਚੜ ਜੂ।
ਹਾਂਜੀ ਹਾਂਜੀ, ਬਹਾਨੇ ਨਾਲ ਨਾਲੇ ਉੱਤੇ ਬਹਿ ਕੇ ਖੇਤ ਗੇੜਾ ਗੂੜਾ ਮਾਰੇ ਆਉਂਦੇ ਹਨਾ।
ਹਾਂ, ਇਹ ਬੁਲਟ ਬਾਲਟ ਆਮ ਹੋ ਗਏ।
ਹਾਂਜੀ ਹਾਂਜੀ, ਸਹੀ ਹੈ ਜੀ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ।
ਤੁਹਾਡਾ ਧੰਨਵਾਦ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਪਿੰਡ ਆਏ, thank you.
ਹਾਂਜੀ, ਤੇ ਦਰਸ਼ਕੋ ਇਹ ਸਨ ਬਾਈ ਰੌਸ਼ਨ ਜੀ ਤੇ ਬਾਈ ਪ੍ਰਵੀਨ ਜੀ, ਤੇ ਇੱਧਰ ਤੁਹਾਨੂੰ ਦੱਸਿਆ ਸੀ ਅੰਕਲ ਜੀ ਬੈਠੇ ਨੇ ਨਾਲ ਆਪਣੇ ਤਰਲੋਕ ਚੰਦ ਸ਼ਰਮਾ ਜੀ, ਤੇ ਸਾਰੀ ਫੁਲਵਾੜੀ ਇਹਨਾਂ ਦੇ ਬੈਠੀ ਹੈ, ਇਹਨਾਂ ਦੀ ਆਪਣੇ ਨਾਲ ਪਰਿਵਾਰ ਬੈਠਾ, ਗੱਲਬਾਤ ਸਾਂਝੀ ਕਰੀ ਹੈ ਇਹਨਾਂ ਨਾਲ, ਬਹੁਤ ਚੰਗਾ ਲੱਗਿਆ। ਤੇ ਘੋੜੇ ਆਪਾਂ ਤੁਹਾਨੂੰ ਦੱਸ ਹੀ ਦਿੱਤੇ, ਮਾਰਵਾੜੀ ਤੇ ਨੁਕਰੇ ਘੋੜੇ ਦੀ ਸਾਰੀ ਬਾਈ ਜੀ ਨੇ ਡਿਟੇਲ ਕਲੀਅਰ ਕਰੀ ਆ। ਸੋ ਜਿਹੜਾ ਵੀ ਕੋਈ ਵੀਰ ਦੂਰੋਂ ਨੇੜਿਓਂ ਜਾਂ ਆਊਟ ਆਫ ਪੰਜਾਬ ਤੋਂ ਸਟੱਡ ਸਰਵਿਸ ਲੈਣਾ ਚਾਹੁੰਦਾ ਤਾਂ ਬਾਈ ਰੌਸ਼ਨ ਜੀ ਨੂੰ ਜਾਂ ਪ੍ਰਵੀਨ ਜੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਚੰਗੇ ਘੋੜੇ ਆ, ਰਿਜ਼ਲਟ ਪ੍ਰੂਫ ਘੋੜੇ ਆ, ਸੋ ਕਾਲ ਕਰ ਲਿਓ। ਲੰਬੀ ਏਰੀਆ ਗਾ, ਪਿੰਡ ਪੰਜਾਵਾ ਤੇ ਪੰਜਾਵਾ ਸਟੱਡ ਫਾਰਮ ਦੇ ਨਾਂ ਤੇ ਵੀ ਤੁਸੀਂ ਸਰਚ ਕਰ ਸਕਦੇ ਹੋ। ਆਮ ਹੀ ਤੁਸੀਂ ਦੇਖਿਆ ਹੋਣਾ ਜਿਹੜੇ ਘੋੜਿਆਂ ਵਾਲੇ ਵੀਰ ਜੁੜੇ ਹੋਏ ਆ, ਉਹਨਾਂ ਬਾਈ ਜੀ ਹੋਰਾਂ ਦਾ ਗਰੁੱਪ ਵੀ ਬਣਿਆ ਹੋਇਆ ਪੰਜਾਬ ਬਾਦਸ਼ਾਹ ਪੰਜਾਵਾ ਸਟੱਡ ਫਾਰਮ ਦੇ ਨਾਂ ਤੇ WhatsApp group ਆ। ਸੋ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ। ਘੋੜੀਆਂ ਮੇਟ ਕਰਾਉਣ ਵਾਸਤੇ ਡਾਕਟਰੀ ਸਹੂਲਤ ਇੱਥੇ ਫੁੱਲ ਆ, ਤੇ ਘੋੜੀਆਂ ਨੂੰ ਰੱਖਣ ਵਾਸਤੇ ਜਿਵੇਂ ਕਈ ਵਾਰੀ ਸੂਈਆਂ ਵੀਆਂ ਘੋੜੀਆਂ ਸਿਲੇ 'ਚ ਮੇਟ ਹੋਣ ਵਾਸਤੇ ਆਉਂਦੀਆਂ ਨੇ, ਸਾਂਭਣ ਦਾ ਫੁੱਲ ਪ੍ਰਬੰਧ ਆ। ਬੇਝਿਜਕ ਹੋ ਕੇ ਤੁਸੀਂ ਬਾਈ ਜੀ ਨੂੰ ਕਾਲ ਕਰ ਲਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਘੋੜੇ ਨਾਲ, ਉਦੋਂ ਤੱਕ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।